ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਹਮੇਸ਼ਾ ਵਾਂਗ ਮੇਰੇ ਨਾਲ ਡਾਕਟਰ ਗਗਨਦੀਪ ਇਸ ਵੇਲੇ ਹਾਜ਼ਰ ਨੇ ਤੇ ਆਓ ਉਹਨਾਂ ਕੋਲੋਂ ਪੁੱਛਦੇ ਹਾਂ ਵੀ ਅੱਜ ਆਪਾਂ ਨੂੰ ਕਿਹੜੀ ਜਾਣਕਾਰੀ ਉਹਨਾਂ ਨੇ ਦੇਣੀ ਹੈ। ਡਾਕਟਰ ਗਗਨਦੀਪ, ਤੁਹਾਡਾ ਇੱਕ ਵਾਰੀ ਫਿਰ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ।
Thank you so much, ma'am.
ਤੇ ਅੱਜ ਕੀ ਲੈ ਕੇ ਆਏ ਹੋ ਸਾਡੇ ਲਈ? ਮੈਨੂੰ ਪਤਾ ਕਿ ਕੋਈ ਨਾ ਨਵੀਂ ਤੋਂ ਨਵੀਂ ਜਾਣਕਾਰੀ ਤੁਹਾਡੇ ਕੋਲ ਹੁੰਦੀ ਹੈ। ਕਿਹੜੀ ਜਾਣਕਾਰੀ ਸਾਡੇ ਦਰਸ਼ਕਾਂ ਤੇ ਸਰੋਤਿਆਂ ਦੇ ਨਾਲ ਸਾਂਝੀ ਕਰਨੀ?
ਮੈਮ, ਅੱਜ ਮੈਂ Backpain ਦੇ ਬਾਰੇ ਗੱਲ ਕਰਨਾ ਚਾਹੁੰਦੀ ਹਾਂ।
ਅੱਛਾ, ਲੈ ਫਿਰ ਤਾਂ ਬੁੜਿਆਂ ਦਾ ਬੁੜਿਆਂ ਦਾ ਰੋਗ ਹੈ।
ਮੈਮ, ਇਸ ਟਾਈਮ ਪਰ ਇਹ ਬੁੜਿਆਂ ਦਾ, ਮਿਡਲ ਏਜ, ਸਾਰਿਆਂ ਦਾ ਹੀ ਰੋਗ ਹੋ ਗਿਆ ਹੈ।
ਅੱਛਾ, ਮੈਨੂੰ ਤਾਂ ਲੱਗਦਾ ਜਿਵੇਂ ਸਾਡੇ ਵਰਗਿਆਂ ਦਾ ਹੀ ਹੈ ਵੀ ਸਾਡੀ ਕਮਰ ਦੁਖਦੀ ਹੈ, ਸਾਡਾ ਹੀ ਆਹ ਪਿੱਛੇ ਐਕਸਰਾ ਕਰਾ ਕੇ ਆਏ ਆ, ਦੋ ਹੋਏ ਨੇ ਹਫ਼ਤਾ ਕੀ ਹੋਇਆ, ਤੇ ਪੁੱਛਿਆ ਡਾਕਟਰ ਸਾਹਿਬ ਕੀ ਗੱਲ ਹੈ ਵੀ ਮੇਰੇ ਜਿਹੜਾ ਰਾਈਟ ਹਿੱਪ ਹੈ ਬਹੁਤ ਦੁਖਦਾ। ਕਹਿੰਦਾ ਜੀ ਤੁਹਾਡੀ ਲੋਅਰ ਜਿਹੜੀ ਬੈਕ ਹੈ ਨਾ, ਉਹਦੇ ਚ ਆਰਥਰਾਈਟਸ ਟਾਈਪ ਹੈ। ਤੇ ਮੈਂ ਕਿਹਾ ਵੀ ਹੈ ਤਾਂ ਲੋਅਰ ਬੈਕ ਕਹਿ ਲਓ ਕਿ ਬੈਕ 'ਚ ਹੈ ਤੇ ਦੁਖਦਾ ਮੇਰਾ ਸੱਜਾ ਪਾਸੇ ਦਾ ਹਿੱਪ ਹੈ।
ਅੱਛਾ,
ਤੇ ਉਹ ਕਹਿੰਦੇ ਜੀ ਤੁਹਾਡੀ ਆਰਥਰਾਈਟਸ ਹੈ।
ਹਾਂਜੀ
ਸੋ ਇਹ ਵਾਕਿਆ ਰੀਅਲੀ ਬਹੁਤ ਬਹੁਤ ਹੀ ਵਧੀਆ ਮੈਨੂੰ ਤਾਂ ਲੱਗਦਾ ਕਿ ਟੌਪਿਕ ਲਿਆਂਦਾ ਆਪਾਂ, Backpain, ਪਿੱਠ ਦੀ ਦਰਦ ਜਿਹਨੂੰ ਅਸੀਂ ਕਹਿੰਦੇ ਹਾਂ, ਤੇ ਇਹ ਕਿਉਂ ਹੁੰਦੀ ਹੈ, ਕਿਵੇਂ ਹੁੰਦੀ ਹੈ, ਕੀ ਚੀਜ਼ਾਂ ਨੇ, ਮੈਨੂੰ ਚੰਗਾ ਲੱਗੂਗਾ ਅੱਜ ਆਪਾਂ ਇਸ ਗੱਲ ਤੇ ਗੱਲ ਕਰਦੇ ਹਾਂ। ਇੱਕ ਨਿੱਕੀ ਜਿਹੀ ਗੱਲ ਮੈਂ ਤੁਹਾਨੂੰ ਪਹਿਲਾਂ ਕਹਿੰਦੇ ਕਿ ਕਿਸੇ ਨੇ ਬੜੇ ਪਿਆਰ ਦੇ ਨਾਲ ਕਿਹਾ, ਕਹਿੰਦਾ dear back pain please go, I can't stand neither sit not bow. ਵੀ ਇਹ ਕਿਰਪਾ ਕਰਕੇ ਬੈਕ ਦਰਦ ਜਿਹੜੀ ਹੈ ਹਟ ਜਾ, ਮੇਰੇ ਕੋਲ ਖੜੋਤਾ ਨਹੀਂ ਜਾਂਦਾ, ਮੇਰੇ ਕੋਲ ਬੈਠਾ ਨਹੀਂ ਜਾਂਦਾ, ਮੇਰੇ ਕੋਲ ਝੁਕਿਆ ਨਹੀਂ ਜਾਂਦਾ। ਸੋ ਵਾਕਈ Backpain ਜਿਹੜੀ ਉਹ ਸੱਚੀ ਮੁੱਚੀ ਬੜੀ ਦਰਦ ਵਾਲੀ ਹੁੰਦੀ ਹੈ। ਤੇ ਕਿਉਂ ਹੋ ਜਾਂਦੀ ਹੈ Backpain, ਕੀ ਕਾਰਨ ਹੈ ਗਗਨ ਤੁਸੀਂ?
ਮੈਮ, ਸਾਡੇ ਅਮ, ਜੋ ਸਕੈਲੇਟਲ ਸਿਸਟਮ ਹੈ ਹਨਾ, ਉਹਦੇ 'ਚ ਟੋਟਲ ਦੋ ਸੌ ਛੇ ਬੋਨਸ ਹੈਗੀਆਂ।
ਹਾਂ ਬਿਲਕੁਲ ਜੀ।
ਅ, ਜੋ ਅ, ਜੈਸੇ ਜੇ ਤੁਸੀਂ ਆ ਦੇਖ ਸਕਦੇ ਹੋ ਤਾਂ ਇਹਦਾ ਜਿਹੜਾ ਐਕਸੀਅਲ ਸਕੈਲੇਟਲ ਹੈ।
ਆਹ ਤਾਂ ਹੋਰ ਵੀ ਵਧੀਆ ਗੱਲ ਹੈ ਕਿ ਤੁਸੀਂ ਸਾਰਿਆਂ ਵਾਸਤੇ ਇੱਕ ਬੰਦੇ ਦਾ ਸਕੈਲਟਨ ਜਿਹਾ ਲੈ ਕੇ ਆ ਗਏ ਹੋ।
ਹਾਂਜੀ,
ਮੈਨੂੰ ਐ ਲੱਗਾ ਪਹਿਲਾਂ ਵੀ ਜਿਵੇਂ ਕਿਤੇ ਹੈਲਵਿਨ ਤਾਂ ਨਹੀਂ ਹੈਗੀ।
ਨਹੀਂ, ਤਾਂ ਆ ਜਿਹੜੀ ਹੈ ਸਾਡੀ ਬੈਕਬੋਨ ਜਿਹਨੂੰ ਅਸੀਂ ਕਹਿੰਦੇ ਹਾਂ ਹਨਾ, this is the
ਹਾਂ, ਰੀੜ੍ਹ ਦੀ ਹੱਡੀ।
ਰੀੜ੍ਹ ਦੀ ਹੱਡੀ ਜੋ ਸਾਨੂੰ ਸਪੋਰਟ ਦਿੰਦਾ ਹੈ ਹਨਾ।
ਹਾਂ, ਜਿਵੇਂ ਨਹੀਂ ਐ ਨਹੀਂ ਹੈਗਾ ਜਿਵੇਂ ਰੁੱਖ ਦਾ ਤਣਾ ਹੁੰਦਾ, ਸਟੈਮ ਹੁੰਦਾ ਜਾਂ।
ਹਾਂਜੀ, ਤਾਂ ਪੂਰਾ ਸਾਡਾ ਬਾਡੀ ਦਾ structure is supported by the skeletal system ਹਨਾ।
ਓਕੇ,
ਹੁਣ ਜਿਹੜੇ ਸਾਡੇ ਵਰਟੀਬਰਾਜ਼ ਹੈ ਬੈਕ ਵਿੱਚ, ਮਣਕੇ ਜਿਹਨੂੰ ਅਸੀਂ ਕਹਿੰਦੇ ਹਾਂ,
ਹਾਂਜੀ, ਮਣਕੇ, ਹਾਂ, ਰੀੜ੍ਹ ਦੀ ਹੱਡੀ ਦੇ ਮਣਕੇ, ਹਾਂਜੀ।
ਇਹ ਸਾਡੇ ਵਰਟੀਬਰਾਜ਼ ਡਿਫਰੈਂਟ ਡਿਫਰੈਂਟ ਵਰਟੀਬਰਾਜ਼ ਹੁੰਦੇ ਹੈ। ਸਰਵਾਈਕਲ ਰੀਜਨ ਦੇ ਵਰਟੀਬਰਾਜ਼ ਹੁੰਦੇ ਹੈ, ਫਿਰ ਡੋਰਸਲ ਵਰਟੀਬਰਾਜ਼ ਹੁੰਦੇ ਹੈ, ਫਿਰ ਤੁਹਾਡੇ ਲੋਅਰ ਹੁੰਦੇ ਹੈ, ਫਿਰ ਤੁਹਾਡੇ ਹਿਪ ਕੌਸਿਕਸ ਦੇ ਵਰਟੀਬਰਾਜ਼ ਹੁੰਦੇ ਹੈ। ਤਾਂ ਕਈ ਵਾਰ, ਹਾਂਜੀ
ਤੇ ਜਾਣੀ ਸਰੀਰ ਦਾ ਜਿਹੜਾ ਜਿਹੜਾ ਹਿੱਸਾ ਆ, ਵੀ ਜੇ ਧੌਣ ਵਾਲਾ ਹਿੱਸਾ ਆ ਤੇ ਸਾਡਾ ਪਿਛਲਾ ਉੱਪਰਲਾ ਹਿੱਸਾ ਆ, ਫਿਰ ਵਿਚਕਾਰਲਾ ਹਿੱਸਾ ਤੇ ਫਿਰ ਥੱਲੇ ਵਾਲਾ ਹਿੱਸਾ, ਠੀਕ ਹੈ ਨਾ?
ਹਾਂਜੀ
ਸੋ ਇਹ ਚਾਰ ਹਿੱਸਿਆਂ ਦੇ ਵਿੱਚ ਕਰੀਬ ਵੰਡੇ ਹੁੰਦੇ ਨੇ। ਇਹੀ ਮੈਨੂੰ ਸਮਝ ਲੱਗਾ ਇਸ ਗੱਲ ਤੋਂ ਤਾਂ। ਹਾਂ ਹਾਂ,
ਹਾਂਜੀ, ਔਰ ਤੁਹਾਡੀ ਜੋ ਵਰਟੀਬਰਾ ਦੇ ਵਿੱਚ ਅ, ਇੱਕ ਸਪੇਸ ਹੁੰਦੀ ਹੈ ਜਿਹਦੇ ਥਰੂ ਤੁਹਾਡੀ ਸਪਾਈਨਲ ਕਾਰਡ ਜਾਂਦੀ ਹੈ।
ਸਪਾਈਨਲ ਕਾਰਡ ਜਾਂਦੀ, ਜਿਹਨੂੰ ਪੰਜਾਬੀ ਚ ਮੈਨੂੰ ਪਤਾ ਕੀ ਕਹਿੰਦੇ ਨੇ, ਸ਼ਾਇਦ ਤੁਸੀਂ ਨਹੀਂ ਜਾਣਦੇ ਕਿਉਂਕਿ ਡਾਕਟਰਾਂ ਨੂੰ ਤਾਂ ਨਹੀਂ ਬੋਲੀ। ਪੰਜਾਬੀ ਚ ਅਸੀਂ ਇਹਨੂੰ ਸੁਖਮਣਾ ਨਾੜੀ ਕਹਿੰਦੇ ਆ, ਜਿਹੜੀ ਇਨਵੋਲੰਟਰੀ ਆਪਣਾ ਕੰਮ ਕਰਦੀ ਰਹਿੰਦੀ ਹੈ without any taking any messages from the brain. Am I right?
ਹਾਂਜੀ, Yes.
Yes.
ਔਰ ਸਪਾਈਨਲ ਕਾਰਡ ਦੇ ਥਰੂ ਤੁਹਾਡੇ ਨਰਵਸ ਜਾਂਦੀਆਂ to different parts of the body, ਜੋ ਤੁਹਾਡੇ ਐਕਸ਼ਨਸ ਕਰਦੇ ਹੈ। ਜਦ ਤੁਹਾਡਾ ਬ੍ਰੇਨ ਸਿਗਨਲ ਦਿੰਦਾ ਹੈ, ਫਿਰ ਤੁਹਾਡੇ ਨਰਵਸ ਥਰੂ ਉਹ ਮੈਸੇਜੇਸ ਜਾਂਦੇ ਔਰ ਤੁਸੀਂ ਆਪਣੇ ਮੂਵਮੈਂਟਸ ਕਰਦੇ ਹੋ, ਲੈਗਸ ਦੇ ਮੂਵਮੈਂਟਸ, ਆਰਮਸ ਦੇ ਮੂਵਮੈਂਟਸ, ਹੈ ਨਾ?
ਬਾਡੀ ਦਾ ਹੇਠ ਜਦ ਅੱਛਾ ਹੇਠਲਾ ਪਾਰਟ।
ਹਾਂਜੀ। ਕਈ ਵਾਰ ਡਿਊ ਟੂ ਮੈਨੀ ਰੀਜ਼ਨਸ ਤੁਹਾਡੀ ਜੋ ਸਪਾਈਨਲ ਕਾਰਡ ਹੈ, ਅ, ਜੋ ਤੁਹਾਡੀ ਬੋਨ ਦਾ ਬੇਸਿਕ ਸਟਰਕਚਰ ਹੈ ਜਾਂ ਉਹਦੀ ਅਲਾਈਨਮੈਂਟ, ਇਹ ਸਾਰੀ ਚੀਜ਼ਾਂ ਵਿੱਚ ਕੋਈ ਕੋਈ ਪ੍ਰੋਬਲਮ ਆਣ ਕਰਕੇ ਹਾਂਜੀ।
ਦੋ ਚੀਜ਼ਾਂ। ਬੋਨ ਸਟਰਕਚਰ ਐਂਡ ਅਲਾਈਨਮੈਂਟ। ਜਿਹੜਾ ਗੱਡੀਆਂ ਦੀ ਅਲਾਈਨਮੈਂਟ ਖਰਾਬ ਹੋ ਜਾਂਦੀ ਪਈ ਇਹ ਕਹਿੰਦੇ ਨਾ ਬਈ ਵੀਲਸ ਜਿਹੜੇ, ਇਹਨਾਂ ਦੀ ਅਲਾਈਨਮੈਂਟ ਕਰਾ ਲਓ, ਇਹਨਾਂ ਨੂੰ ਇਕਸਾਰ ਕਰਾ ਲਓ। ਯੈਸ, you are right. ਇਹ ਦੋ ਚੀਜ਼ਾਂ ਵਾਕਿਆ ਵਧੀਆ ਹੈ ਕਿ structure and alignment.
Alignment.
Yes.
ਤੇ ਕਈ ਰੀਜ਼ਨਸ ਕਰਕੇ ਮੈਮ, ਸਟਰਕਚਰ ਵਿੱਚ ਕਈ ਪ੍ਰੋਬਲਮਸ ਆ ਸਕਦੀਆਂ।
ਸਟਰਕਚਰ 'ਚ ਕੀ ਹੋ ਜਾਂਦਾ?
ਫੋਰ ਐਗਜ਼ਾਮਪਲ, ਤੁਹਾਨੂੰ ਅ, ਜੇ ਤੁਸੀਂ ਕੋਈ ਜਿਵੇਂ arthritis you said, there can be inflammation, there can be arthritis, ਹੈ ਨਾ? ਤਾਂ ਬੋਨ ਡੈਂਸਿਟੀ ਘੱਟ ਹੋ ਸਕਦੀ ਹੈ ਵਿਦ ਏਜ, ਬੋਨਸ ਥੋੜੀ ਜਿਹੀ ਵੀਕ ਹੋ ਜਾਂਦੀਆਂ ਹੈ, ਬੋਨਸ ਕੋਲੈਪਸ ਹੋ ਸਕਦੀਆਂ ਹੈ, ਬੋਨਸ ਵਿੱਚ ਪ੍ਰੋਬਲਮ ਆ ਸਕਦੀ ਹੈ, ਬੋਨਸ ਵਿੱਚ ਫ੍ਰੈਕਚਰ ਆ ਸਕਦਾ ਹੈ।
density ਘੱਟ। ਥੋੜ੍ਹੀ ਟੇਢੀ ਹੋ ਗਈ। ਇੱਕ ਉਹ ਕਹਿੰਦੇ ਹੁੰਦੇ ਆ ਕਿ ਇਹਦੇ ਥੱਲੇ ਕੋਈ ਫਲੂਇਡ ਹੁੰਦਾ ਹੈ ਜੀ, ਉਹ ਵੀ ਪਤਲਾ ਹੋ ਜਾਏ ਤੇ ਤਾਂ ਵੀ ਤੁਹਾਡੀ Backpain ਜਿਹੜੀ ਹੋਣ ਲੱਗ ਜਾਂਦੀ, because ਮੈਂ ਐਕਸਪੀਰੀਅੰਸ ਕੀਤਾ ਹੋਇਆ।
ਹਾਂਜੀ। ਤਾਂ ਉਹਦੇ ਕਰਕੇ ਇਹ ਤੁਹਾਡੇ ਬੋਨ ਦੇ ਪ੍ਰੋਬਲਮਸ ਹੈ, ਹਨਾ? Then ਮੈਨੀ ਟਾਈਮਸ ਅਸੀਂ ਸਾਡਾ ਪੋਸਚਰ ਠੀਕ ਨਹੀਂ ਹੁੰਦਾ ਜਾਂ ਅਸੀਂ ਬਹੁਤ ਟਾਈਮ ਬੈਠਣ ਦਾ ਢ- ਢੰਗ ਜਾਂ ਅਸੀਂ ਬਹੁਤ ਟਾਈਮ ਤੱਕ ਇੱਕ ਹੀ ਅ, ਜਗ੍ਹਾ ਪਰ ਬੈਠੇ ਹਾਂ, ਅਸੀਂ ਇੱਕ ਹੀ ਪਾਰਟ ਆਫ the body ਨੂੰ ਅ, ਮਤਲਬ we are just working on the computer, ਜਾਂ ਤੁਸੀਂ ਬਹੁਤ ਟਾਈਮ ਤੱਕ ਇੱਕ ਹੀ ਜਗ੍ਹਾ ਬੈਠੇ ਹੋ ਤਾਂ ਤੁਸੀਂ ਆਪਣੀ ਬੈਕ ਨੂੰ ਸਟ੍ਰੇਨ ਕਰ ਰਹੇ ਹੋ, there is no release.
Okay. Posture means ਬੈਠਣ ਦਾ ਢੰਗ। ਢੰਗ,
ਉਹ ਸੇਮ ਮਸਲਸ ਇੱਕ ਹੀ ਪੋਸਚਰ ਵਿੱਚ ਫਿਕਸਡ ਬੈਠੀ ਹੈ, ਹਨਾ? ਫਿਰ ਕਈ ਵਾਰ ਤੁਸੀਂ ਐਸਾ ਕੰਮ ਕਰ ਰਹੇ ਹੋ ਬਾਰ-ਬਾਰ, there is heavy lifting, ਚੁੱਕ ਕੇ ਕੰਮ ਕਰਨਾ, ਜਾਂ ਤੁਸੀਂ ਐਸਾ ਕੋਈ ਕੰਮ ਕਰ ਰਹੇ ਹੋ ਜਿਹਦੇ 'ਚ ਤੁਸੀਂ ਬੈਂਡ ਹੋ ਕੇ ਬਹੁਤ ਟਾਈਮ ਤੱਕ ਬੈਠੇ ਹੋ, then ਉਹ ਵੀ ਤੁਹਾਡੇ ਬੋਨਸ ਔਰ ਅਲਾਈਨਮੈਂਟ ਨੂੰ ਡਿਫਾਰਮ ਕਰਦਾ ਹੈ।
ਕਹਿਣ ਦਾ ਮਤਲਬ ਹੈ ਕਿ ਉਹ ਚੀਜ਼ ਜਿਹਦੇ ਨਾਲ ਤੁਹਾਡੇ ਜਿਹੜਾ ਹੇਠਲੇ ਵਰਟੀਬਰਾਸ ਨੇ, ਉਹਨਾਂ ਦੇ ਉੱਪਰ ਜਦੋਂ ਜ਼ਿਆਦਾ ਸਟ੍ਰੈਸ ਜਾਂ ਸਟ੍ਰੇਨ ਜਾਂ ਭਾਰ ਪੈਂਦਾ।
ਹਾਂਜੀ।
ਮੇਰੇ ਖਿਆਲ ਇਹੋ ਹੀ ਗੱਲ ਇਹਦੀ ਹੋਣੀ ਹੈ। ਜੇ ਸਿੱਧੇ ਵੀ ਬੈਠੇ ਆ ਤੇ ਸਾਰਾ ਭਾਰ ਤਾਂ ਫਿਰ ਇਹਨਾਂ ਥੱਲੇ ਵਾਲੇ ਵਰਟੀਬਰਾਸ ਤੇ ਪੈ ਰਿਹਾ।
ਹਾਂਜੀ।
ਸੋ ਸਹੀ ਗੱਲ ਹੈ।
ਸੋ ਇਹ ਅਲਾਈਨਮੈਂਟ ਦੀ ਪ੍ਰੋਬਲਮ ਹੁੰਦੀ। ਕਈ ਵਾਰ ਅਸੀਂ ਬਹੁਤ ਸੌਫਟ ਬੈੱਡ ਯੂਜ਼ ਕਰ ਰਹੇ ਹੁੰਦੇ ਹਾਂ, ਤਾਂ ਜੇ ਗੱਦਾ ਬਹੁਤ ਸੌਫਟ ਹੈ ਤਾਂ ਉਹ ਗੱਦਾ ਤੁਹਾਡੇ ਬੈਕ ਨੂੰ ਸਪੋਰਟ ਨਹੀਂ ਦਿੰਦਾ। ਫਿਰ ਉਹ ਬੈਕ ਬਹੁਤ you know it is ਉਹਨੂੰ ਕੋਈ ਵੀ ਫਰਮਨੈਸ ਨਹੀਂ ਮਿਲ ਰਹੀ, ਤਾਂ ਸਟ੍ਰੈਸ ਪੈਂਦਾ ਹੈ ਮਸਲਸ ਨੂੰ to maintain the spine alignment.
ਓ।
ਉਹ ਵੀ ਫਿਰ you will ਸੀ ਕਿ
ਅਸੀਂ ਜਾਣੀ ਜਿਹੜਾ ਗੱਦੇ ਆ, ਅਗਰ ਉਹ ਵੀ ਸਹੀ ਨਹੀਂ ਹੈਗੇ ਤਾਂ ਅਲਾਈਨਮੈਂਟ ਖਰਾਬ ਹੋ ਜਾਂਦੀ ਹੈ, ਹੱਡੀਆਂ ਜਿਹੜੀਆਂ ਨੇ ਇੱਧਰ ਉੱਧਰ ਥੋੜ੍ਹੀਆਂ ਖਿਸਕ ਜਾਂਦੀਆਂ ਨੇ।
ਹਾਂਜੀ,
ਯਾ
ਤਾਂ ਬਹੁਤ ਸੌਫਟ ਗੱਦਾ ਨਹੀਂ ਹੋਣਾ ਚਾਹੀਦਾ।
ਹਾਂ
ਬਹੁਤ ਮੋਟਾ ਗੱਦਾ ਜੇ ਹੈ ਤਾਂ ਉਹ ਤੁਹਾਨੂੰ it will not give you support.
ਹਾਂ
Bed ਜੋ ਮੈਟਰਸ ਹੈ, ਉਹ ਫਰਮ ਹੋਣੀ ਚਾਹੀਦੀ ਹੈ।
ਫਰਮ ਹੋਣੀ ਚਾਹੀਦੀ। ਜਿਵੇਂ ਜਿਨ੍ਹਾਂ ਨੂੰ ਇੱਥੇ ਸਾਡੇ ਨਾ ਜਿਵੇਂ ਕੇਅਰਿੰਗ ਵਾਲੇ ਹੈਗੇ ਆ ਤੇ ਸਾਨੂੰ ਜਿਹੜੇ ਹੈਗੇ ਨੇ ਸੀਨੀਅਰਸ ਨੇ, ਪਿੱਛੇ ਤਾਂ ਹੁੰਦਾ ਸੀ ਅਲਬਰਟਾ ਵੱਲੋਂ ਗ੍ਰਾਂਟ ਮਿਲਦੀ ਸੀ ਤੇ ਸਾਨੂੰ ਗੱਦੇ ਮਿਲ ਜਾਂਦੇ ਸੀ ਕਿ ਜਿਹੜੇ ਬਿਲਕੁਲ ਸ- ਕਾਫੀ ਸਟਿਫ ਹੁੰਦੇ ਸੀ।
ਅੱਛਾ, then ਹੂੰ ਹੂੰ ਅੱਛਾ,
ਸਰ ਉਹ that those were good. ਮੈਨੂੰ ਲੱਗਦਾ ਆਪਣੇ ਤਾਂ ਇੱਥੋਂ ਜਦੋਂ ਤੁਸੀਂ ਬੈੱਡ ਖਰੀਦਦੇ ਆ ਨਾ ਤੇ ਉਹ ਸਪਰਿੰਗ ਵਾਲੇ ਬੈੱਡ ਹੁੰਦੇ ਨੇ ਤੇ ਉਹ ਤਾਂ ਬਿਲਕੁਲ ਤੁਹਾਨੂੰ ਅੰਦਰ ਹੀ ਵਾੜ ਦਿੰਦੇ ਨੇ ਤੇ ਉਹ ਸੋ ਇਹ ਵੀ ਵਾਕਈ ਚੀਜ਼ ਗੁੱਡ ਆ।
ਹਾਂਜੀ ਹਾਂ, that that is not good.
ਹਾਂ, ਇਹ ਕਿਸੇ ਵੀ ਉਮਰ ਦੇ ਉੱਪਰ ਇਹ ਅਸਰ ਪੈ ਜਾਂਦਾ ਕਿ ਜਾਂ ਕਿਸ ਏਜ ਦੇ ਉੱਪਰ ਜ਼ਿਆਦਾ ਇਹ ਜਿਹੜਾ ਰੀੜ੍ਹ ਦੀ ਹੱਡੀ ਦਾ ਅਸਰ ਪੈਂਦਾ Backpain ਦਾ?
ਹਾਂਜੀ, ਤਾਂ ਇਸ ਲਈ ਹਮੇਸ਼ਾ, ਦੇਖੋ ਮੈਮ, ਜੋ ਯੰਗ ਬਾਡੀ ਹੁੰਦੀ ਹੈ, ਉਹ ਬਹੁਤ ਸਟ੍ਰੈਸ ਨੂੰ ਸਹਿਨ ਕਰ ਲੈਂਦੀ ਹੈ, ਹੈ ਨਾ, because the young body heals itself.
ਓਕੇ, ਹਾਂ ਹਾਂ
ਪਰ ਜੈਸੇ ਜੈਸੇ ਤੁਹਾਡੀ ਏਜ ਇਨਕਰੀਜ਼ ਹੋ ਰਹੀ ਹੈ, ਤੁਹਾਡੀ ਬਾਡੀ ਦੀ ਹੀਲਿੰਗ ਕਪੈਸਿਟੀ ਘੱਟ ਹੋ ਜਾਂਦੀ ਹੈ।
ਓਕੇ, ਐਬਸੋਲੂਟਲੀ।
ਤੁਹਾਡੀ ਬੋਨਸ ਜੋ ਹੈ, ਉਹ ਵੀ ਉਹਨਾਂ ਦੀ ਬੋਨ ਡੈਂਸਿਟੀ, ਉਹਨਾਂ ਦੀ ਜੋ ਕੈਲਸ਼ੀਅਮ ਸਟੋਰਸ ਹੈ, ਉਹ ਘੱਟ ਹੁੰਦੀਆਂ। ਇਸ ਲਈ older people are more prone to injuries and they are also more prone to uh, you know more like ਉਹਨਾਂ ਦੀ ਬੈਕ ਏਕ ਜਲਦੀ ਹੋ ਸਕਦੀ ਹੈ।
ਹੂੰ ਜਲਦੀ ਹੋ ਸਕਦੀ ਹੈ ਕਿਉਂਕਿ ਉਸ ਵੇਲੇ ਥੋੜਾ ਹੱਡੀਆਂ ਦੀ ਸਟਰਕਚਰ ਐਂਡ ਅਲਾਈਨਮੈਂਟ ਦੇ ਵਿੱਚ ਇੱਕ ਫਰਕ ਪਿਆ ਹੁੰਦਾ, ਜਿਹੜਾ ਕਿ ਪੈਂਦਾ ਉਦੋਂ ਹੀ ਹੈ ਜਦੋਂ ਅਸੀਂ ਸ਼ੁਰੂ ਤੋਂ ਚੀਜ਼ਾਂ ਦਾ ਖਿਆਲ ਨਹੀਂ ਰੱਖਦੇ, ਜਿਵੇਂ ਪੋਲਾ ਗੱਦਾ ਯੂਜ਼ ਕਰੀ ਜਾ ਰਹੇ ਹਾਂ ਤੇ ਬਜ਼ੁਰਗ ਥੋੜਾ ਉਮਰ ਵਧਣ ਦੇ ਨਾਲ ਫਿਰ ਉਹ ਅਲਾਈਨਮੈਂਟ ਖਰਾਬ ਹੋ ਗਈ।
ਹਾਂਜੀ ਹਾਂਜੀ
ਸੋ you are right. ਕਹਿੰਦੇ ਕਿ ਕੋਈ ਵੀ ਰੋਗ ਜਿਹੜਾ ਇੱਕਦਮ ਨਹੀਂ ਸ਼ੁਰੂ ਹੁੰਦਾ, ਉਹ ਹੁੰਦਾ ਤੇ ਬਹੁਤ ਲੰਬੇ ਸਮੇਂ ਤੋਂ ਆ, ਪਰ ਜਦੋਂ ਉਹਦੇ ਸਾਰੇ ਸਿੰਪਟਮਸ ਬਾਹਰ ਆ ਜਾਂਦੇ ਨੇ, ਜ਼ਿਆਦਾ ਤਕਲੀਫ ਹੁੰਦੀ ਹੈ ਤੇ ਫਿਰ ਅਸੀਂ ਡਾਕਟਰ ਵੱਲ ਭੱਜਦੇ ਹਾਂ।
ਹਾਂਜੀ
ਠੀਕ ਹੈ, ਤੇ ਲੱਗਦਾ ਕਿ ਤੁਹਾਡੀ ਗੱਲਬਾਤ ਜਿਹੜੀ ਲੋਕਾਂ ਨੂੰ ਜ਼ਰੂਰ ਦੱਸੂਗੀ ਕਿ ਇਲਾਜ ਦੇ ਨਾ ਇਲਾਜ ਦੇ ਨਾਲ ਪਰਹੇਜ਼ ਚੰਗਾ ਹੁੰਦਾ। ਸੋ ਪਲੀਜ਼ ਕੈਰੀ ਔਨ।
ਹਾਂਜੀ, ਕਈ ਵਾਰ ਤੁਸੀਂ ਦੇਖਿਆ ਹੋਣਾ ਕਿ ਵਨ ਲੈਗ ਵਿੱਚ ਪੀਪਲ ਕੰਪਲੇਨ ਕਿ ਮੇਰੀ ਇੱਕ ਲੈਗ ਵਿੱਚ ਦਰਦ ਹੋ ਰਿਹਾ ਹੈ ਨਾ।
ਯਾ ਬਿਲਕੁਲ, ਮੈਨੂੰ ਤਾਂ ਕੀ ਪੁੱਛਦੇ ਹੋ, ਸਾਰੇ ਹੀ ਦੁੱਖ ਹੈਗੇ ਨੇ।
ਜੀ ਮੈਮ, ਇਹ ma'am, you won't believe it, ਮੈਨੂੰ ਆਲਮੋਸਟ ਐਵਰੀ ਡੇ ਇੱਕ ਪਰਸਨ ਜੋ ਹੈ ਉਹ ਜ਼ਰੂਰ ਪੁੱਛਦੇ ਬੈਕ ਏਕ ਦੇ ਬਾਰੇ।
ਹਾਂ,
ਐਂਡ ਏਜ ਲਿਮਿਟ ਨਹੀਂ ਹੈ, even young people are also suffering from backache, older people are also suffering.
ਹੂੰ
ਤਾਂ the first thing I always tell everybody is ਕਿ ਤੁਸੀਂ ਆਪਣਾ ਪੋਸਚਰ ਕਰੈਕਟ ਕਰੋ, ਹੈ ਨਾ, the way you are sitting.
ਹੂੰ
ਜੇ ਤੁਸੀਂ ਆਫਿਸ ਵਿੱਚ ਵੀ ਬੈਠੇ ਹੋ ਤਾਂ ਯੂਜ਼ ਅ ਚੇਅਰ ਜੋ ਤੁਹਾਨੂੰ ਸਪੋਰਟ ਦੇ।
ਓਕੇ, ਬੈਕ ਵਾਲੀ।
ਬੈਕ ਵਾਲੀ, ਬਹੁਤ ਜ਼ਿਆਦਾ ਸਪਰਿੰਗ ਵਾਲੀ ਚੇਅਰ ਨਹੀਂ ਚਾਹੀਏ ਜੋ ਐਸੇ ਮਤਲਬ ਜੋ ਪਿੱਛੇ ਚਲੀ ਜਾਂਦੀ ਹੈ, ਅੱਗੇ ਚਲੀ ਜਾਂਦੀ ਹੈ ਨਾ।
ਓਕੇ,
ਫਰਮ ਚੇਅਰ ਯੂਜ਼ ਕਰੋ। ਫਿਰ ਉਹਦੇ ਬਾਅਦ ਆਪਣੇ ਕੈਲਸ਼ੀਅਮ ਔਰ ਵਿਟਾਮਿਨ ਡੀ ਲੈਵਲਸ ਨੂੰ ਚੈੱਕ ਕਰਾਓ ਔਰ ਉਹਨਾਂ ਨੂੰ ਠੀਕ ਰੱਖੋ।
ਹੂੰ
ਫਿਰ ਆਪਣਾ ਜੋ ਹੈ ਉਹ daily some form of exercise ਜਿਹਦੇ ਨਾਲ ਤੁਹਾਡੀ ਬਾਡੀ ਦੀ ਫਲੈਕਸੀਬਿਲਿਟੀ ਬਣੀ ਰਹੇ।
ਓਕੇ, ਡੇਲੀ ਕਰੋ, ਹੈ ਨਾ।
ਡੇਲੀ ਕਰੋ, ਐਟਲੀਸਟ ਕੁਝ ਟਵੰਟੀ ਟੂ ਥਰਟੀ ਮਿੰਟਸ ਤਾਂ ਐਵਰੀਬਾਡੀ can take out, ਹੈ ਨਾ।
ਹੂੰ ਹੂੰ
Then ਜੇ ਅਗੇਨ ਤੁਸੀਂ ਆਪਣਾ ਮੈਟਰੈਸ ਦੇਖੋ, ਜੇ ਬਹੁਤ ਸੌਫਟ ਹੈ ਤਾਂ maybe that is the reason ਕਿ ਤੁਹਾਨੂੰ ਬੈਕ ਏਕ ਹੋ ਰਿਹਾ।
ਹੂੰ
Change the mattress, get a firm mattress. ਜੇ ਫਰਮ ਮੈਟਰੈਸ ਨਹੀਂ ਹੋ ਰਿਹਾ, ਥੋੜਾ ਜਿਹਾ ਮੀਡੀਅਮ ਮੈਟਰੈਸ ਫਲੋਰ 'ਤੇ ਪਾ ਕੇ ਫਲੋਰ ਪਰ ਸੋ, because ਇਹ ਕ੍ਰੋਨਿਕ ਚੀਜ਼ ਹੈ, ਹੈ ਨਾ।
There is an example ਕਿ ਜੇ
ਇਹ ਸ਼ੁਰੂ ਪਹਿਲਾਂ ਹੀ ਕਰਦੇ ਹੋ ਕਿ ਜਦੋਂ ਦਰਦ ਹੋਵੇ ਉਦੋਂ ਕਰੋ?
ਮੈਮ, ਜ਼ਿਆਦਾਤਰ ਲੋਕ ਡਾਕਟਰ ਨੂੰ ਤਦ ਹੀ ਪੁੱਛਦੇ ਹੈ ਜਦ ਕੋਈ ਪ੍ਰੋਬਲਮ ਹੋ ਰਹੀ ਹੁੰਦੀ ਹੈ।
ਬਿਲਕੁਲ, ਹਾਂ।
ਉਹਦੇ ਪਹਿਲਾਂ ਨੋਬਡੀ is ਬੋਦਰਡ, ਹੈ ਨਾ? ਤੁਹਾਡੀ ਲਾਈਫ ਚੱਲ ਰਹੀ ਹੈ, ਤੁਸੀਂ ਬਿਜ਼ੀ ਹੋ, ਪਰ ਜਦ ਕਿਤੇ ਤੁਹਾਡੀ ਬਾਡੀ ਤੁਹਾਨੂੰ ਅ, ਯਾਦ ਦਿਲਾਉਂਦੀ ਹੈ ਕਿ ਹੈਲੋ, ਮੈਂ ਹੈ, ਹੈ ਨਾ, ਮੇਰੀ ਮੇਰੀ ਅਟੈਂਸ਼ਨ ਮੈਨੂੰ ਦਿਓ, ਉਸੇ ਟਾਈਮ ਤੁਹਾਨੂੰ ਯਾਦ ਆਉਂਦਾ।
ਹਾਂ
That is when you start doing things ਔਰ ਉਸੇ ਟਾਈਮ ਤੁਸੀਂ ਆਪਣੀ ਕਰੈਕਸ਼ਨ ਵੀ ਉਸੇ ਟਾਈਮ ਕਰਦੇ ਹੋ।
ਯਾ ਹਾਂ, ਤੁਸੀਂ ਇੱਕ ਚੀਜ਼ ਇੱਥੇ ਦੱਸੀ, ਐਕਸਰਸਾਈਜ਼। ਵਾਕਿੰਗ ਨਾਲ ਵੀ ਕੋਈ ਫਰਕ ਪੈਂਦਾ ਹੈ? ਜੇ ਵਾਕਿੰਗ ਕਿੰਨੀ ਕੁ ਹੋਵੇ ਤੇ ਕਿਵੇਂ ਕਰ ਸਕਦਾ ਬੰਦਾ?
ਜੇ ਤੁਹਾਨੂੰ ਪੇਨ ਹੋ ਰਹੀ ਹੈ, ਹੈ ਨਾ, ਪੇਨ ਵਿੱਚ don't walk, pain ਵਿੱਚ do rest.
ਹੂੰ ਹੂੰ okay Okay
Okay, pain ਦਾ ਮਤਲਬ ਇਹ ਹੈ ਕਿ ਤੁਹਾਡੀ ਬਾਡੀ ਦੀ ਕੋਈ ਨਾ ਕੋਈ ਮਸਲਸ ਜੋ ਹੈ ਉਹ ਇਨਫਲੇਮਡ ਹੈ, ਹੈ ਨਾ?
ਹਾਂ, ਅਕਿਊਟ ਪੇਨ ਹੋਵੇ ਤਾਂ ਨਹੀਂ ਜਾਣਾ ਕਿ ਜੇ ਮਾੜੀ ਮੋਟੀ ਬਰਦਾਸ਼ਤ ਵਾਲੀ ਹੈਗੀ ਤੇ ਫਿਰ ਜਾਓ?
ਉਹ ਉਹ ਇਸ ਟਾਈਮ ਜਿੰਨੀ ਤੁਸੀਂ ਕਰ ਸਕਦੇ ਹੋ ਓਨੀ ਕਰੋ, ਹੈ ਨਾ?
ਉਹ ਨਹੀਂ ਕਰੋ।
Back ache again, very nice ਤੁਸੀਂ ਇਹ you have brought this up ਕਿ ਹਮੇਸ਼ਾ ਬੈਕ ਏਕ ਅਕਿਊਟ ਔਰ ਕ੍ਰੋਨਿਕ ਹੁੰਦਾ ਹੈ ਨਾ।
ਹਾਂ,
ਅਕਿਊਟ ਜਦ ਅ, ਤੁਹਾਡੀ ਬਹੁਤ ਸੀਵੀਅਰ ਪੇਨ ਹੋ ਰਹੀ ਹੈ, ਤੁਹਾਡੀ ਮੂਵਮੈਂਟਸ ਹੈਂਪਰ ਹੋ ਰਹੇ ਹੈ, ਹਾਂ, ਤੁਸੀਂ ਇੱਕਦਮ you know you are not able to function normally, ਤੁਹਾਨੂੰ ਕੋਈ ਵੀ ਮੂਵਮੈਂਟ ਕਰਨੇ ਪਰ ਵੀ ਪੇਨ ਹੋ ਰਹੀ ਹੈ, ਤਾਂ ਐਟ that time ਤੁਹਾਨੂੰ ਰੈਸਟ ਬਹੁਤ ਜ਼ਰੂਰੀ ਹੈ ਤਾਂ ਕਿ ਉਹ ਜਿਹੜੇ ਮਸਲਸ ਪਰ ਸਟ੍ਰੈਸ ਹੈ ਉਹ ਰਿਲੀਵ ਹੋਏ ਔਰ ਤੁਹਾਡੀ ਬਾਡੀ ਹੀਲ ਕਰੇ, ਹੈ ਨਾ?
ਹਿੱਲਿਆ ਨਹੀਂ ਜਾਂਦਾ, ਮੰਜੇ ਤੇ ਪੈ ਗਏ ਹੋ। ਹੂੰ ਹੂੰ ਹੂੰ
ਆਫਟਰ ਸਮ ਟਾਈਮ ਜੋ ਬੈਕ ਏਕ ਹੈ ਉਹ ਕ੍ਰੋਨਿਕ ਬਣ ਜਾਂਦਾ ਹੈ, ਮਤਲਬ ਹਮੇਸ਼ਾ ਥੋੜਾ ਥੋੜਾ ਪੇਨ ਰਹੇਗਾ ਤੁਹਾਨੂੰ।
ਹਾਂ, ਰਹਿਣਾ ਹੀ ਇਹ ਤਾਂ ਕਹਿੰਦੇ ਹੁੰਦੇ ਨੇ ਵੀ ਇਹ ਤਾਂ ਹੁਣ ਕਬਰਾਂ ਤੱਕ ਹੀ ਜਾਣਾ।
ਹਾਂ, ਉਹਦੇ 'ਚ ਤੁਸੀਂ ਵਾਕ ਕਰ ਸਕਦੇ ਹੋ, ਬਟ ਓਨੀ ਕਰੋ ਜਿੰਨੇ ਤੁਸੀਂ ਕੰਫਰਟੇਬਲ ਹੋ।
ਓਕੇ, ਹਾਂ,
Don't push. ਮਤਲਬ ਐਸੇ ਨਹੀਂ ਕਿ ਮੇਰੀ ਬੈਕ ਦਰਦ ਹੋ ਰਹੀ ਹੈ, ਮੇਰੀ ਲੈਗ ਵੀ ਦਰਦ ਹੋ ਰਹੀ ਹੈ, ਫਿਰ ਵੀ ਮੈਂ ਕਰਨਾ ਹੀ ਕਰਨਾ ਹੈ।
ਫਿਰ ਮੈਂ ਇੱਕ ਘੰਟਾ ਅੱਧਾ ਘੰਟਾ ਕਰਕੇ ਹੀ ਆਣੀ।
ਹਾਂ
ਕਈ ਲੋਕ ਕਹਿੰਦੇ ਜੇ ਅਸੀਂ ਤਾਂ ਪੰਜ ਪੰਜ ਕਿਲੋਮੀਟਰ, ਚਾਰ ਕਿਲੋਮੀਟਰ ਕਰਦੇ। ਮੈਨੂੰ ਸਮਟਾਈਮਸ ਲੱਗਦਾ ਹੁੰਦਾ it is too much ਨਹੀਂ ਗਾ।
ਮੈਮ, ਆਪਣੀ ਬਾਡੀ ਦੀ ਨਾ ਹਮੇਸ਼ਾ ਗੱਲ ਸੁਣਨੀ ਚਾਹੀਦੀ ਹੈ। What it is telling you, listen to it.
ਹਾਂ
ਜੇ ਉਹ ਤੁਹਾਨੂੰ ਕਹਿ ਰਹੀ ਹੈ ਕਿ ਮੈਂ I am tired, ਰੈਸਟ ਕਰੋ।
ਹਾਂ,
ਜੋ ਕਹਿ ਰਹੀ ਹੈ ਕਿ ਮੈਂ ਮੈਂ ਤੇ ਨਹੀਂ ਹੋ ਰਿਹਾ, don't do. ਕਈ ਵਾਰ ਅਸੀਂ ਪੁਸ਼ ਕਰਕੇ ਵੀ ਇੰਜਰ ਆਵਰਸੈਲਵਸ ਔਰ ਫਿਰ ਉਹ ਇੰਨਾ ਕ੍ਰੋਨਿਕ ਹੋ ਜਾਂਦਾ ਹੈ ਨਾ ਕਿ ਅ, ਮਤਲਬ ਤੁਹਾਡੀ ਡੇ ਟੂ ਡੇ ਐਕਟੀਵਿਟੀਜ਼ ਨੂੰ ਉਹ ਡੀ- ਉਹ ਹੈਂਪਰ ਕਰੇਗਾ।
ਇੰਜਰ ਕਰ ਲੈਂਦੇ।
ਫਿਰ then ਤੁਸੀਂ ਫਿਜ਼ੀਓਥੈਰੇਪੀ ਕਰਾ ਰਹੇ ਹੋ, you are
ਹੂੰ ਮੇਰੇ ਵੀ ਜਿਵੇਂ ਪਿਛਲੇ ਚਿਰਾਂ ਤੋਂ ਕੁਛ ਚਿਰ ਤੋਂ ਹੋ ਰਿਹਾ ਤੇ ਮੈਂ ਜਸਟ ਪੰਦਰਾਂ ਮਿੰਟਸ ਵਾਕ ਮੈਕਸਿਮਮ ਕਰਦੀ ਹਾਂ, ਇਸ ਤੋਂ ਜ਼ਿਆਦਾ ਮੇਰੇ ਕੋਲ ਨਹੀਂ ਹੁੰਦੀ, ਅਹ ਜਾਂ ਬਾਰਾਂ ਟੂ ਪੰਦਰਾਂ ਮਿੰਟਸ।
ਹਾਂਜੀ
ਜਿੱਦਣ ਮੈਨੂੰ ਲੱਗਦਾ ਜ਼ਿਆਦਾ ਤਾਂ ਮੈਂ ਬਾਰਾਂ ਕੁ ਮਿੰਟ ਤੁਰਦੀ ਹਾਂ, ਜਿੱਦਣ ਠੀਕ ਹੈ ਫਿਰ ਮੈਂ ਪੰਦਰਾਂ ਕਹਿ ਲਓ ਕਿ ਸਤਾਰਾਂ, ਅਠਾਰਾਂ, ਉੱਨੀ, ਵੀਹ ਮਿੰਟ ਤੁਰ ਲੈਂਦੀ ਹਾਂ। I think it's good.
ਹਾਂਜੀ, It's good ma'am. ਜਿੰਨੇ ਤੁਸੀਂ ਕੰਫਰਟੇਬਲੀ ਵਾਕ ਕਰਕੇ ਘਰ ਆਏ, ਘਰ ਆ ਕੇ ਜੇ ਤੁਸੀਂ ਬੈਠ ਗਏ, ਹੈ ਨਾ, ਬੈਠਣੇ ਦੇ ਬਾਅਦ ਵੀ ਤੁਸੀਂ ਕੰਫਰਟੇਬਲੀ ਉੱਠ ਰਹੇ ਹੋ, then that means ਕਿ ਤੁਹਾਡੀ ਬਾਡੀ ਟੋਲਰੇਟ ਕਰ ਰਹੀ ਹੈ।
ਹੂੰ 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 ਗੁੱਡ ਟੂ ਗੋ। ਹਾਂ, ਹੂੰ
ਹਾਂ, ਜੇ ਤੁਸੀਂ ਵਾਕ ਕਰਕੇ ਆਏ ਔਰ ਤੁਸੀਂ ਬੈਠ ਗਏ ਔਰ ਉਹਦੇ ਬਾਅਦ ਤੁਹਾਨੂੰ ਉੱਠਣਾ ਵੀ ਮੁਸ਼ਕਿਲ ਹੋ ਰਿਹਾ ਹੈ, ਤੁਹਾਨੂੰ ਵਾਕਿੰਗ ਵੀ ਮੁਸ਼ਕਿਲ, then that means ਕਿ ਤੁਸੀਂ ਜ਼ਿਆਦਾ ਕਰਿਆ, ਕਿਉਂਕਿ ਤੁਹਾਡੇ ਫਿਰ ਸਾਰੀ ਮਸਲਸ they are crying ਕਿ ਹੁਣ ਸਾਡੇ ਨਹੀਂ ਹੋ ਰਿਹਾ, ਹੈ ਨਾ?
ਹੂੰ ਹਾਂ, ਇੱਕ ਫਿਜ਼ੀਓਥੈਰੇਪੀ ਦੀ ਤੁਸੀਂ ਗੱਲ ਕੀਤੀ ਹੈ, ਮਤਲਬ ਜਿਹੜੀ Backpain ਹੈ, ਫਿਜ਼ੀਓਥੈਰੇਪੀ ਦਾ ਇਹਦੇ ਉੱਪਰ ਕਿੰਨਾ ਕੁ ਅਸਰ ਪੈਂਦਾ, ਕਿੰਨੀ ਕੁ ਹੀਲ ਹੋ ਸਕਦੀ ਹੈ?
ਅਹ ਦੇਖੋ ਮੈਮ, ਇੱਕ ਜੈਸੇ ਇੱਕ ਕਾਰ ਹੈ, ਹਨਾ, ਉਹਦਾ ਜਿਹੜਾ ਅਹ, ਜੇ ਕੋਈ ਪੁਰਜ਼ਾ ਖਰਾਬ ਹੋ ਗਿਆ ਤਾਂ ਅਸੀਂ ਕਾਰ ਵੇਚ ਕੇ ਤੇ ਨਿਊ ਕਾਰ ਲੈ ਲੈਂਦੇ ਹਾਂ।
ਹੂੰ ਹਾਂ, ਨਹੀਂ, ਰਿਪਲੇਸ ਵੀ ਕਰ ਲੈਂਦੇ ਆ।
ਸੇਮ ਥਿੰਗ ਫॉर our ਰਿਪਲੇਸ ਵੀ ਕਰ ਲੈਂਦੇ ਹਾਂ, ਹਨਾ।
ਹਾਂ, ਜੇ ਟਾਇਰ ਫਟ ਗਿਆ ਤੇ ਸਮਝੋ ਕਦੇ ਇੱਕ ਟਾਇਰ ਪਵਾ ਲੈਂਦੇ, ਚਾਰੇ ਨਹੀਂ ਬਦਲਦੇ।
ਹਾਂ, ਬਟ ਸਾਡਾ skeletal system is just like that car.
ਹਾਂ
ਜੇ ਉਹ ਉਹਦੇ 'ਚ ਕੋਈ ਪ੍ਰੋਬਲਮ ਆ ਗਈ ਤਾਂ you have to manage with that same car.
ਹਾਂ, you can buy it again.
You cannot buy again.
And then <laughs> you have to go to God, then he will give the <laughs> he will do the replacement.
ਤੁਹਾਨੂੰ he will do the replacement, but ਤੁਹਾਨੂੰ ਉਹੀ ਕਾਰ ਦੇ ਨਾਲ ਚਲਾਣਾ ਹੈ, ਤਾਂ ਉਹਦੀ ਰਿਪੇਅਰ, ਵੀਅਰ ਐਂਡ ਟੇਅਰ, ਥੋੜਾ ਜਿਹਾ ਆਇਲਿੰਗ, ਇਹ ਸਭ ਕੁਝ ਤੁਸੀਂ ਕਰਦੇ ਰਹੋ।
Absolutely. ਕਰਦੇ ਰਹਿਣਾ ਚਾਹੀਦਾ।
ਤਾਂ ਇਹਦੇ 'ਚ ਅ, ਜੋ ਹੈ ਉਹ ਮੈਡੀਸਿਨਸ, ਜਿੰਨਾ ਬਹੁਤ ਜ਼ਿਆਦਾ ਸੀਵੀਅਰ ਪੇਨ ਵਿੱਚ ਤੁਸੀਂ ਡਾਕਟਰ ਨੂੰ ਕੰਸਲਟ ਕਰੋ, ਉਹ ਤੁਹਾਨੂੰ ਕੁਝ ਮੈਡੀਸਿਨ ਦੇਣਗੇ, ਉਹ ਮੈਡੀਸਿਨਸ ਲਓ।
ਹਾਂ ਜੀ,
ਸਿਮਿਲਰਲੀ ਫਿਜ਼ੀਓਥੈਰੇਪੀ, ਐਕਸਰਸਾਈਜ਼, ਇਹ ਸਭ ਕੁਝ ਫਿਰ ਤੁਹਾਡੀ ਕਾਰ ਨੂੰ ਰਨਿੰਗ ਰੱਖेंगे।
ਹਾਂ, ਜਿਵੇਂ ਹੁਣ ਮੈਂ ਕਹਿੰਦੀ ਹਾਂ ਨਾ, ਮੇਰਾ ਲੱਕ ਦੁਖਦਾ, ਐਕਸਰਾ ਕਰਾਇਆ ਹੈ ਹਨਾ, ਉਹਦੇ ਚ ਆ ਗਿਆ, ਡਾਕਟਰ ਨੇ ਕਿਹਾ ਫਿਜ਼ੀਓਥੈਰੇਪੀ ਕਰਾਓ, ਉਹ ਤਾਂ ਮੈਂ ਕਰਾਈ ਨਹੀਂ। ਐਕਸਰਾ ਵੀ ਕੋਈ ਇਲਾਜ ਹੈ?
ਨਹੀਂ ਮੈਮ, ਐਕਸਰੇ ਐਕਸਰੇ ਸਿਰਫ ਤੁਹਾਨੂੰ ਬੋਨਸ ਦੀ ਪਿਕਚਰ ਦਿਖਾਏਗੀ ਕਿ ਹਾਂ,
ਹਾਂ, ਕਿਉਂਕਿ ਮੈਨੂੰ ਪਤਾ ਹੈ ਕਿ ਕਈ ਮੇਰੇ ਵਰਗੇ ਕਹਿ ਦਿੰਦੇ, ਲੈ ਹੁਣ ਐਕਸਰਾ ਤੇ ਕਰਾ ਕੇ ਲੈ ਕੇ ਆਏ ਆ, ਠੀਕ ਨਹੀਂ ਹੋਈ ਹਜੇ ਵੀ। ਐਕਸਰਾ ਡਾਇਗਨੋਸ ਕਰਦਾ ਹੈ ਨਾ।
ਐਕਸਰੇ ਤੁਹਾਡੀ ਬੋਨ ਦੀ ਪਿਕਚਰ ਖਿੱਚ ਕੇ ਤੁਹਾਨੂੰ ਦੱਸੇਗਾ ਕਿ this is the problem ਔਰ ਇੱਥੇ ਇਹ ਵਾਲੀ ਬੋਨ ਵਿੱਚ ਇਹ ਪ੍ਰੋਬਲਮ ਹੈ।
ਹਾਂ ਹਾਂ
It is not going to treat anything.
ਹਾਂ, it's just diagnose ਕਰਦਾ, ਦੱਸਦਾ। ਹੁਣ ਜਿਵੇਂ ਫਿਜ਼ੀਓਥੈਰੇਪੀ 'ਚ ਵੀ, ਕਿਉਂਕਿ ਸਾਡੇ ਤੇ ਐਕਸਪੀਰੀਅੰਸ ਹੋਏ ਨੇ ਬੁੜਿਆਂ ਦੇ ਬਥੇਰੇ, ਤਾਂ ਫਿਜ਼ੀਓਥੈਰੇਪੀ 'ਚ ਅਸੀਂ ਜਾਂਦੇ ਹਾਂ, ਸਾਡੀ ਫਿਜ਼ੀਓ ਉਹ ਕਹਿੰਦੇ ਜੀ ਘਰ ਜਾ ਕੇ ਤਿੰਨ ਵਾਰੀ ਐਕਸਰਸਾਈਜ਼ ਕਰਨੀ ਹੈ।
ਉਹ
ਉਹ ਤਿੰਨ ਵਾਰੀ ਹੁੰਦੀ ਨਹੀਂ। ਜਾ ਕੇ ਫਿਰ ਡਾਕਟਰ ਪੁੱਛਦਾ, ਕਰਕੇ ਆਏ ਹੋ? ਨਹੀਂ, ਦੋ ਵਾਰੀ ਕੀਤੀ ਹੈ। ਤੇ ਮੈਨੂੰ ਯਾਦ ਹੈ ਮੈਨੂੰ ਕੱਲ੍ਹ ਪਰਸੋਂ ਦੀ ਗੱਲ, ਡਾਕਟਰ ਸਾਹਿਬ ਕਹਿੰਦੇ ਜੇ ਤੁਹਾਨੂੰ ਤਿੰਨ ਗੋਲੀਆਂ ਪ੍ਰਿਸਕ੍ਰਾਈਬ ਕੀਤੀਆਂ ਨਾ, ਉਹ ਤਿੰਨ ਹੀ ਖਾਣੀਆਂ ਹੁੰਦੀਆਂ ਤੇ ਤਿੰਨ ਵਾਰੀ ਕਰਨੀ। ਬਟ ਮੈਨੂੰ ਲੱਗਦਾ ਕਿ ਫਿਜ਼ੀਓਥੈਰੇਪੀ ਤੋਂ ਬਾਅਦ ਐਕਸਰਸਾਈਜ਼ ਜਿਹੜੀਆਂ ਨੇ, ਉਹ ਕਾਫੀ ਤੁਹਾਡੀ ਦਿਮਾਗੀ ਤੌਰ ਤੇ ਕਨਸੈਂਟਰੇਸ਼ਨ ਦੀ ਮੰਗ ਕਰਦੀਆਂ ਹੈ ਨਾ।
ਹਾਂਜੀ
ਸੋ ਫਿਜ਼ੀਓਥੈਰੇਪੀ ਇਲਾਜ ਬੜਾ ਵਧੀਆ ਹੈ, ਪਰ ਕੰਸਿਸਟੈਂਸੀ ਇਹਦੀ ਜਿਹੜੀ ਹੈਗੀ ਆ, ਉਹ ਮੈਨੂੰ ਲੱਗਦਾ ਬਹੁਤ ਇੰਪੋਰਟੈਂਟ ਆ। ਤੇ ਇਸ ਤੋਂ ਡਾਕਟਰ ਮੈਨੂੰ ਲੱਗਦਾ ਲੋਕਾਂ ਨੂੰ ਹੋਰ ਜ਼ਿਆਦਾ ਇਹਦੇ ਬਾਰੇ ਦੱਸ ਸਕਦੇ ਆ।
ਮੈਮ, ਬੈਕ ਏਕ ਦੀ ਸਪੈਸ਼ਲਿਟੀ ਇਹ ਹੈ ਕਿ ਤੁਸੀਂ ਇਹਨੂੰ ਮੈਨੇਜ ਕਰ ਸਕਦੇ ਹੋ, ਹੈ ਨਾ।
ਓਕੇ,
It is not necessary ਕਿ ਤੁਹਾਨੂੰ ਇੱਕ ਵਾਰ ਬੈਕ ਏਕ ਹੋ ਗਿਆ ਤਾਂ ਇਹ ਤੁਹਾਡੀ ਲਾਈਫ ਨੂੰ ਚੇਂਜ ਕਰੇਗਾ, ਹੈ ਨਾ।
ਹਾਂ
You can control it. ਤੁਸੀਂ ਇਹਨੂੰ ਕੰਟਰੋਲ ਕਰ ਸਕਦੇ ਹੋ। ਤੁਸੀਂ ਆਪਣੇ ਆਪ ਨੂੰ ਲੁੱਕ ਆਫਟਰ ਕਰੋ, ਹੈ ਨਾ।
ਹਾਂ
ਸਰਟਨ ਚੀਜ਼ਾਂ ਆਪਣੀ ਲਾਈਫ ਸਟਾਈਲ ਵਿੱਚ ਤੁਸੀਂ ਚੇਂਜ ਕਰ ਸਕਦੇ ਹੋ। ਫੋਰ ਐਗਜ਼ਾਮਪਲ, ਜਦ ਤੁਸੀਂ ਨਹਾ ਰਹੇ ਹੋ, ਇੰਸਟੈਡ ਆਫ ਜੇ ਤੁਸੀਂ ਬਕੇਟ ਔਰ ਮਗ ਯੂਜ਼ ਕਰ ਰਹੇ ਹੋ ਤਾਂ ਬਕੇਟ ਔਰ ਮਗ ਨੂੰ ਸਟੂਲ ਪਰ ਰੱਖ ਲਓ ਤਾਂ ਕਿ ਤੁਹਾਨੂੰ you know waste ਤੇ ਬੈਂਡ, ਹਾਂ, ਬੈਠ ਕੇ ਨਹਾ ਲਓ, ਹੈ ਨਾ, ਤੁਹਾਨੂੰ ਵੇਸਟ ਤੇ ਬੈਂਡ ਨਾ ਹੋਣਾ ਪਏ।
ਹਾਂ ਹਾਂ, ਜਾਂ ਫਿਰ ਆਪ ਸਟੂਲ ਤੇ ਬੈਠ ਜਾਓ। ਹਾਂ, ਉਹਦੇ ਨਾਲੋਂ ਚੰਗਾ ਸ਼ਾਵਰ ਥੱਲੇ ਹੀ ਹੋ ਜਾਓ।
ਤੁਸੀਂ ਹਾਂ, ਸ਼ਾਵਰ ਤੇ ਇਹ ਛੋਟੀ ਛੋਟੀ ਚੀਜ਼ਾਂ ਚੇਂਜ ਕਰ ਸਕਦੇ।
ਛੋਟੀ ਛੋਟੀ ਚੀਜ਼ ਮੈਨੂੰ ਲੱਗਦਾ ਹੈ ਕਿ ਮੈਨੂੰ ਵੀ ਹਮੇਸ਼ਾ ਬੱਕਟ ਦੇ ਬੈ ਨਾਲ ਮੱਗ ਦੇ ਨਾਲ ਨਹਾਉਣ ਦਾ ਸੀਗਾ, ਪਰ ਮੈਨੂੰ ਮਹਿਸੂਸ ਹੋਣ ਲੱਗ ਗਿਆ ਕਿ ਜਦੋਂ ਉੱਥੋਂ ਉੱਠਦੇ ਆ ਬੜਾ ਔਖਾ ਲੱਗਦਾ। Then go ਅੰਡਰ ਦਾ ਸ਼ਾਵਰ, ਠੀਕ ਹੈ ਜਰਾ।
ਨੀਚੇ ਸਟੂਲ ਰੱਖ ਕੇ ਉਹਦੇ ਪਰ ਬਕਟ ਰੱਖ ਲਓ, ਉਹਨੂੰ ਉੱਚਾ ਕਰ ਲਓ ਮੈਮ, ਹੈ ਨਾ?
ਹਾਂ ਹਾਂ ਹਾਂ
You can do that. Secondly, ਹਮ ਧਿਆਨ ਰੱਖੋ, ਤੁਹਾਡੀ ਡੇ ਟੂ ਡੇ ਐਕਟੀਵਿਟੀਜ਼ ਵਿੱਚ ਤੁਸੀਂ ਕਿਆ ਕਿਆ ਐਕਟੀਵਿਟੀ ਕਰ ਰਹੇ ਹੋ ਜੋ ਤੁਹਾਡੇ ਬੈਕ ਪਰ ਸਟ੍ਰੇਨ ਪਾ ਰਹੀ ਹੈ।
ਮੈਂ ਇੱਕ ਗੱਲ ਤੁਹਾਨੂੰ ਰੋਕ ਰਹੀ ਹਾਂ।
ਹਾਂਜੀ।
ਤੁਸੀਂ ਹੁਣੇ ਗੱਲ ਕੀਤੀ ਕਿ ਜਿਹੜਾ ਬੰਦਾ ਜੌਬ ਕਰਦਾ, ਕੁਰਸੀ ਦੇਖਿਆ ਆਪਣੀ, ਮੇਰੀ ਕੁਰਸੀ ਸ- ਵਧੀਆ ਹੋਵੇ। ਤੇ ਜਿਹੜੀ ਗ੍ਰਹਿਣੀ ਘਰ ਕੰਮ ਕਰਦੀ ਹੈ, ਤੁਰੀ ਹੋਈ ਫਿਰਦੀ ਹੈ ਕਿਚਨ ਦੇ ਵਿੱਚ, ਉਹ ਕਿਤਨਾ ਆਪਣੀ Backpain ਦਾ ਖਿਆਲ ਰੱਖੇ?
ਜੇ ਨੀਚੇ ਤੇ ਕੋਈ ਵੀ ਚੀਜ਼ ਬੈਕ ਦਾ, ਹਾਂਜੀ।
ਨਾਟ ਪੇਨ ਬਟ ਬੈਕ ਦਾ। ਹਾਂ
ਜੇ ਘਰ ਵਿੱਚ ਛੋਟਾ ਬੱਚਾ ਹੈ, ਉਹਨੂੰ ਬਾਰ-ਬਾਰ ਗੋਦੀ ਚੱਕਣਾ ਪੈ ਰਿਹਾ ਹੈ ਨਾ, ਈਵਨ ਜੈਸੇ ten year ten kgs and above, ਤੁਹਾਡੀ ਬੈਕ ਪਰ ਸਟ੍ਰੇਨ ਪਾਏਗਾ।
ਹਾਂ ਅੱਛਾ। ਹਾਂ, ਓਕੇ,
ਉਹਨੂੰ ਨੀਜ਼ ਦੇ ਨੀਜ਼ ਤੇ ਬੈਂਡ ਕਰਕੇ ਚੱਕੋ, ਨਾਟ ਫਰੋਮ ਯੋਰ ਵੇਸਟ, ਜਾਂ ਬੈਠ ਕੇ ਉਹਨੂੰ ਗੋਦੀ ਚੱਕ ਕੇ then you get up, ਹੈ ਨਾ?
ਹਾਂ ਹਾਂ, ਮੈਂ ਚੁੱਕ ਕੇ ਨਾ ਚੱਕੋ।
ਚੁੱਕ ਕੇ ਨਾ ਚੱਕੋ। ਜੇ ਬੱਚਾ ਫਲੋਰ ਪਰ ਹੈ ਤਾਂ ਸਿਟ ਡਾਊਨ, ਉਹਨੂੰ ਖੜਾ ਕਰੋ at some level and then pick up the child.
ਹੂੰ
Floor ਪਰ ਜੇ ਕੋਈ ਵੀ ਚੀਜ਼ ਹੈ, ਉਹਨੂੰ ਅਗੇਨ ਨੀਜ਼ ਤੇ ਬੈਂਡ ਕਰਕੇ ਚੱਕੋ, ਨਾਟ ਫਰੋਮ ਦਾ ਵੇਸਟ।
ਹਾਂ, ਮਤਲਬ ਇਹ ਇਹ ਹਿੱਸਾ ਨੂੰ ਬੈਕ ਨਾ ਕਰੋ।
ਹਾਂਜੀ, ਬੈਕ ਤੇ ਨਹੀਂ ਬੈਂਡ ਹੋਣਾ, ਹੈ ਨਾ?
ਹੂੰ, ਇਹ ਇਹ ਕਰਕੇ ਵਿਖਾਓ, ਇਹ ਵਿਚਾਰਾ ਬੈਠਾ ਹੋਇਆ ਜਿਹੜਾ ਹੈ।
ਇਹ ਵਾਲੀ ਮੂਵਮੈਂਟ ਨਹੀਂ ਕਰਨੀ ਅਸੀਂ, ਹੈ ਨਾ?
ਹਾਂ ਹਾਂ
we have to, ਇਹਦੇ ਨੀਜ਼ ਨਹੀਂ ਮੁੜ ਰਹੇ, ਬਟ ਅਸੀਂ ਨੀਜ਼ ਤੇ ਮੁੜ ਕੇ, ਹਾਂ, ਨੀਜ਼ ਦੇ ਨਾਲ ਚੈੱਕ ਕਰਨਾ ਹੈ।
ਹਾਂ, ਨੀਜ਼ ਜਿਹੜੇ ਨਾ, ਨੀਜ਼ ਦੇ ਨਾਲ ਚੱਕਣਾ। ਇਹ ਹਿੱਸਾ ਪਿੱਛੇ ਰੱਖਣਾ ਤੇ ਨੀਜ਼ ਨੂੰ ਅੱਗੇ ਕਰਨਾ ਹੈ।
ਹਾਂਜੀ।
ਹੂੰ
ਔਰ ਫਿਰ ਕੋਈ ਵੀ ਤੁਸੀਂ ਹੈਵੀ ਚੀਜ਼ ਅਵੋਇਡ ਕਰੋ ਚੱਕਣਾ, ਹੈ ਨਾ? ਕਈ ਵਾਰ ਅਸੀਂ ਬਹੁਤ ਐਂਥੂਸੀਆਸਟਿਕਲੀ ਬੈੱਡ ਸ਼ੀਟ ਬਦਲ ਰਹੇ ਹਾਂ, ਵੈਕਿਊਮ ਕਰ ਰਹੇ ਹਾਂ।
ਕਰ ਲੈਂਦੇ ਹਾਂ। ਸਭ ਤੋਂ ਜ਼ਿਆਦਾ ਨਾ ਘਰ ਦੇ ਵਿੱਚ ਜਿਹੜਾ ਆਪਾਂ ਫਲਾਵਰ ਰੱਖਿਆ ਨਾ, ਗਮਲਾ ਰੱਖਿਆ, ਭਾਰਾ ਵੀ ਹੈ ਤਾਂ ਵੀ ਇਹਨੂੰ ਕਹਿਣਾ ਖਿੱਚ ਕੇ ਇਹਦੇ ਥੱਲੇ ਸਫਾਈ ਜ਼ਰੂਰ ਕਰਨੀ ਹੈ।
ਹਾਂ,
ਮੈਨੂੰ ਲੱਗਦਾ ਇਹ ਮੇਰੇ ਵਰਗੀਆਂ ਵੀ ਇਹੋ ਕੁਝ ਕਰਦੀਆਂ ਨੇ। ਮੈਂ ਆਪਣੀ ਐਗਜ਼ਾਮਪਲਸ ਦੇ ਰਹੀ ਹਾਂ।
ਤੁਹਾਨੂੰ ਸਲਾਈਡ ਕਰਕੇ ਕਰੋ, ਚੱਕੋ ਨਾ, ਹੈ ਨਾ?
ਹਾਂ ਹਾਂ,
ਉਹਨੂੰ ਸਲਾਈਡ ਕਰ ਲਓ। You have to find ways of managing it. ਤੁਹਾਨੂੰ ਮੈਨੇਜ ਕਰਕੇ ਬਹੁਤ ਟਾਈਮ ਤੱਕ you can avoid ਕਿ ਤੁਹਾਡੀ ਬੈਕ ਕ੍ਰੋਨਿਕ ਤੇ ਅਕਿਊਟ ਵਿੱਚ ਆ ਜਾਏ।
ਯਾ, ਬਿਲਕੁਲ। ਏਜ ਜਿਹੜੀ ਆ, ਕਿੰਨੀ ਕੁ ਏਜ ਹੋਵੇ ਤੇ ਜਦੋਂ ਸਾਨੂੰ ਬਹੁਤ ਜ਼ਿਆਦਾ ਵਿਜੀਲੈਂਟ ਹੋ ਜਾਣਾ ਚਾਹੀਦਾ ਬਈ ਅਸੀਂ ਹੁਣ ਬੈਕ ਤੇ ਸਟ੍ਰੈਸ ਨਾ ਪਾਈਏ, ਬੈਕ ਨੂੰ ਪਰੇਸ਼ਾਨ ਨਾ ਕਰੀਏ?
ਮੈਮ, ਅੱਜ ਕੱਲ੍ਹ ਤਾਂ ਮੈਂ I am seeing ਕਿ even young people are having back aches, ਹੈ ਨਾ?
ਓ
ਉਹ ਬਹੁਤ ਟਾਈਮ ਤੱਕ ਉਹ ਆਫਿਸ ਵਿੱਚ ਕੰਮ ਕਰਦੇ ਹੈ, they sit in front of computer, ਤਾਂ ਇਵਨ ਪੱਚੀ ਤੀਹ ਇਅਰਸ ਵਿੱਚ ਵੀ ਉਹਨਾਂ ਨੂੰ ਬੈਕ ਏਕ ਦੀ ਕੰਪਲੇਨ ਹੋ ਰਹੀ ਹੈ, ਐਂਡ which is like ਬਹੁਤ ਯੰਗ ਹੈ, ਹੈ ਨਾ?
ਹਾਂ, ਓ ਅੱਛਾ, ਹਾਂ,
ਤਾਂ you should be aware about things ਕਿ ਇਹ ਸਾਰੀ ਚੀਜ਼ਾਂ ਤੁਹਾਡੇ ਬੈਕ ਨੂੰ ਸਟ੍ਰੇਨ ਦੇ ਰਹੀਆਂ, don't do it. ਕਈ ਵਾਰ ਮੈਂ ਦੇਖ ਰਹੀ ਹਾਂ ਕਿ ਜਿਮ ਇੰਜਰੀਜ਼ ਵੀ ਵੈਰੀ ਪ੍ਰੋਮਿਨੈਂਟ। ਬੱਚੇ ਜਿਮ ਵਿੱਚ ਵਿਦਆਊਟ ਨੋਇੰਗ ਦ ਪ੍ਰੋਬਲਮਸ ਬਹੁਤ ਹੈਵੀ weight lifting ਕਰ ਲੈਂਦੇ ਹੈ, ਹੈ ਨਾ, ਵਿਦਆਊਟ ਨੋਇੰਗ ਕਿ ਇਹ ਤੁਹਾਨੂੰ ਕੈਸੇ ਇੰਜਰ ਕਰੇਗਾ।
ਹੂੰ ਹਾਂ ਹਾਂ, ਹੂੰ
it is better ਕਿ ਤੁਸੀਂ ਜਿਮ ਟ੍ਰੇਨਰ ਦੇ ਨਾਲ ਗੱਲ ਕਰੋ, ਅੰਡਰਸਟੈਂਡ ਕਿ ਇਹ ਐਕਸਰਸਾਈਜ਼ ਕੈਸੇ ਕਰਨੀ ਹੈ, ਰਾਦਰ then ਕਿ ਬਹੁਤ ਐਂਥੂਸੀਆਜ਼ਮ ਵਿੱਚ ਜਾ ਕੇ ਤੁਸੀਂ ਐਕਸਰਸਾਈਜ਼ ਕਰ ਰਹੇ ਹੋ ਔਰ ਫਿਰ ਤੁਹਾਡੀ ਇੱਕ ਵਾਰ ਇੰਜਰੀ ਹੋ ਜਾਂਦੀ ਹੈ, ਫਿਰ ਉਹਨੂੰ ਹੀਲ ਕਰਨੇ ਨੂੰ ਔਰ ਫਿਰ ਉਹਨੂੰ you know come back to normal ਬਹੁਤ ਟਾਈਮ ਲੱਗ ਜਾਂਦਾ ਹੈ।
ਬਿਲਕੁਲ ਬਿਲਕੁਲ।
ਇੱਕ ਨਾ ਹੋਰ ਮੇਰੇ ਸਾਹਮਣੇ ਇੱਕ ਨਿੱਕੀ ਜਿਹੀ ਗੱਲ ਹੈਗੀ ਆ, ਕਹਿੰਦੇ ਬਈ science is about to create a human clone, but it still can't control back pain.
ਹਾਂਜੀ
ਮੇਰਾ ਮਤਲਬ ਕਿ ਇਹ ਇੰਨਾ ਸੀਰੀਅਸ ਮਸਲਾ ਹੈ। ਹਿਊਮਨ ਕਲੋਨਿੰਗ ਤੇ ਹੋ ਸਕਦੀ ਹੈ, ਬੰਦੇ ਤੋਂ ਬੰਦਾ ਬਣਾ ਸਕਦਾ ਬੰਦਾ ਆਰਟੀਫੀਸ਼ੀਅਲ, ਬਟ ਇਹ ਵਾਲੀ ਨਹੀਂ ਕੰਟਰੋਲ ਹੋ ਸਕਦੀ। ਸੋ ਜਿਵੇਂ ਤੁਸੀਂ ਸ਼ੁਰੂ 'ਚ ਆਪਾਂ ਇੱਥੇ ਬੈਠੇ ਗੱਲ ਕਰਦੇ ਸਾਂ ਕਿ it can be controlled, it can be cured, ਹੈ ਨਾ?
ਹਾਂਜੀ ਕੰਟਰੋਲ ਕਰ ਸਕਦੇ।
ਕੰਟਰੋਲ ਕੀਤਾ ਜਾ ਸਕਦਾ, ਇਹਦਾ ਸੌ ਪਰਸੈਂਟ ਇਲਾਜ ਨਹੀਂ ਜੇ ਹੈਗਾ। ਇਹ ਗੱਲ ਤੁਸੀਂ ਸਾਰੇ ਸਮਝ ਲਓ ਕਿ ਜਦੋਂ ਆਪਣੇ ਇੱਕ ਵਾਰੀ ਇਸ ਤਰ੍ਹਾਂ ਦੇ ਬੈਕ ਦੇ ਉੱਪਰ ਅਸਰ ਪੈ ਜਾਂਦਾ ਹੈ, ਸਾਡੇ ਕਮਰ ਦੇ ਉੱਪਰ ਅਸਰ ਪੈਂਦਾ, ਤਾਂ ਫਿਰ ਅਸੀਂ ਉਹਨੂੰ ਕੰਟਰੋਲ ਕਰ ਸਕਦੇ ਹਾਂ। ਇਹ ਨਹੀਂ ਕਹਿ ਸਕਦੇ ਵੀ ਇਹ ਤਾਂ ਹਟਦੀ ਨਹੀਂ, ਹਟਦੀ ਨਹੀਂ, ਕਿਉਂਕਿ ਉਹਨੇ ਹਟਣਾ ਨਹੀਂ। ਮੈਨੂੰ ਖੁਦ ਦਾ ਯਾਦ ਆਉਂਦਾ ਕਿ ਜਦੋਂ ਮੇਰੇ ਨੀਜ਼ ਦੁਖਣ ਲੱਗੇ ਨੇ ਤਾਂ ਮੈਂ ਕਈ ਡਾਕਟਰਾਂ ਦੇ ਕੋਲ ਗਈ, ਤਾਂ ਜਦੋਂ ਇੱਕ ਡਾਕਟਰ ਕੋਲ ਮੈਂ ਗਈ, ਬੜਾ ਮਸ਼ਹੂਰ ਸਾਡਾ ਲੁਧਿਆਣੇ ਦਾ ਡਾਕਟਰ ਸੀ, ਤਾਂ ਉਹਨੇ ਮੈਨੂੰ ਜਾਂਦਿਆਂ ਹੀ ਕਿਹਾ ਵੀ madam, it can be controlled, it can't be cured.
ਹਾਂਜੀ ਮੈਮ,
ਮੈਂ ਕਿਹਾ ਅੱਛਾ ਜੀ, ਇਹਦਾ ਮਤਲਬ ਕਿ ਹੁਣ ਇਹਦੇ ਨਾਲ ਹੀ I have to live with this. ਕਹਿੰਦਾ ਜੀ ਬਿਲਕੁਲ। ਤੇ ਨਾਲ ਉਹਨੇ ਪਤਾ ਕੀ ਲਿਖ ਦਿੱਤਾ? twenty to twenty-five morning walk, twenty to twenty-five minutes morning walk.
Morning walk.
ਮੈਂ ਕਿਹਾ ਡਾਕਟਰ ਸਾਹਿਬ, ਮੇਰੇ ਕੋਲ ਤਾਂ ਤੁਰਿਆ ਨਹੀਂ ਜਾਂਦਾ, ਫਿਰ ਮੈਂ ਕਿਵੇਂ? ਕਹਿੰਦਾ ਜੀ ਸਟਿਕ ਲੈ ਕੇ ਜਾਓ।
ਹਾਂ
ਪਰ ਵੀਹ ਤੋਂ ਪੱਚੀ ਮਿੰਟ, ਮੈਂ ਕਿਹਾ ਵੀ ਮੈਂ ਤਾਂ ਜਦੋਂ ਵਾਪਸ ਆਉਣੀ ਆ ਡਿਊਟੀ ਤੋਂ, ਮੈਂ ਤਾਂ ਕਰੀਬ ਡੇਢ ਦੋ ਕਿਲੋਮੀਟਰ ਤੁਰ ਕੇ ਆਉਣੀ। ਕਹਿੰਦਾ ਰਿਕਸ਼ੇ ਤੇ ਆਓ। ਸੋ ਮਾਰਨਿੰਗ ਵਾਕ ਮੈਨੂੰ ਉਦੋਂ ਦਾ ਆਪਣਾ ਐਕਸਪੀਰੀਅੰਸ ਹੈਗਾ ਕਿ ਉਹ ਕਹਿੰਦਾ ਜੀ ਮਾਰਨਿੰਗ ਵਾਕ ਜਿਹੜੀ, that is the good for your bones. ਸਾਰਾ ਦਿਨ ਤੁਸੀਂ ਕੰਮ ਕਰਦੇ ਹੋ, ਉਹ ਤੁਸੀਂ ਬੋਨਸ ਨੂੰ ਖਰਚ ਕਰ ਰਹੇ ਹੋ, ਤੇ ਜਦੋਂ ਵੀਹ ਪੱਚੀ ਮਿੰਟ ਦੀ ਵਾਕ ਕਰ ਰਹੇ ਹੋ, ਉਹ ਤੁਸੀਂ ਉਹਨਾਂ ਨੂੰ ਬਚਾ ਰਹੇ ਹੋ। ਸੋ ਮੈਨੂੰ ਲੱਗਦਾ ਇਹ ਵੀ ਇੱਕ ਬੜੀ ਵਧੀਆ ਚੀਜ਼ ਸੀ ਆਰਥਰਾਈਟਸ ਦੀ ਜਿਹੜੀ ਉਹਨਾਂ ਨੇ ਮੈਨੂੰ ਸਮਝਾਈ। ਤੇ ਤੁਸੀਂ ਇਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ? ਤੁਸੀਂ ਵੀ ਤੇ ਡਾਕਟਰ ਹੋ ਖੈਰ।
ਮੈਮ, ਕਈ ਵਾਰ ਮੈਂ ਦੇਖਿਆ ਕਿ ਲੋਕ ਮੈਨੂੰ ਕਹਿ ਜਿਕਣਾ ਮੈਂ ਉਹਨਾਂ ਨੂੰ if I suggest ਕਿ ਤੁਸੀਂ ਵਾਕ ਕਰਨ ਜਾਓ ਜਾਂ ਐਕਸਰਸਾਈਜ਼ ਕਰੋ ਨਾ, ਦੇ ਸੇ ਕਿ ਮੈਂ ਸਾਰਾ ਦਿਨ ਘਰ ਵਿੱਚ ਤੁਰਦੀ ਫਿਰਦੀ ਰਹਿੰਦੀ ਹਾਂ, ਹਨਾ, ਮੈਂ ਘਰ ਵਿੱਚ ਬਹੁਤ ਕੰਮ ਕਰ ਰਿਹਾ।
ਤੁਰਦੇ ਫਿਰਦੇ ਰਹਿੰਦੇ ਆ।
That is not exercise.
ਹੂੰ that's working.
ਉਹ ਤੁਹਾਡਾ day to day wear and tear ਹੈ, ਉਹ ਤੁਹਾਡੀ ਬਾਡੀ ਦੀ ਨਾਰਮਲ ਐਕਟੀਵਿਟੀਜ਼ ਹੈ।
ਹੂੰ
ਤੁਸੀਂ ਬੈੱਡਰੂਮ ਤੇ ਲਾਂਡਰੀ ਰੂਮ ਚਲੇ ਗਏ, ਕੱਪੜੇ ਵਾਸ਼ਿੰਗ ਮਸ਼ੀਨ 'ਚ ਪਾਤੇ, ਤੁਸੀਂ ਉਹਨਾਂ ਨੂੰ ਫੋਲਡ ਕਰਤਾ, ਤੁਸੀਂ ਖਾਣਾ ਬਣਾ ਲਿਆ। This is not exercise. ਇਹ ਜਸਟ ਤੁਸੀਂ ਆਪਣੀ ਡੇ ਟੂ ਡੇ ਐਕਟੀਵਿਟੀਜ਼ ਕਰ ਰਹੇ ਹੋ, ਹਨਾ। Exercise is some form of ਜਾਂ ਤੁਸੀਂ ਯੋਗਾ ਕਰ ਰਹੇ ਹੋ ਜਾਂ ਕੋਈ ਪ੍ਰੋਪਰ ਐਕਸਰਸਾਈਜ਼ਸ ਕਰ ਰਹੇ ਹੋ, targeting a particular part of your body, ਹੈ ਨਾ। ਤੁਸੀਂ ਆਪਣੇ ਅਪਰ ਬਾਡੀ ਦੇ ਆਰਮਸ ਦੀ ਐਕਸਰਸਾਈਜ਼ ਕਰ ਰਹੇ ਹੋ, ਤੁਸੀਂ ਆਪਣੇ ਸਰਵਾਈਕਲ ਦੀ ਐਕਸਰਸਾਈਜ਼ ਕਰ ਰਹੇ ਹੋ। ਸੋ ਆਪਣੇ ਆਪ ਲਈ ਥੋੜਾ ਜਿਹਾ ਟਾਈਮ ਕੱਢ ਕੇ ਐਕਸਰਸਾਈਜ਼ ਅਲੱਗ ਤੇ ਕਰਨੀ ਚਾਹੀਦੀ ਹੈ।
ਬਿਲਕੁਲ। ਤੇ ਮੈਨੂੰ ਯਾਦ ਹੈ ਕਿ ਮੈਂ ਜਦੋਂ ਹੀ ਡਾਕਟਰ ਨੇ ਲਿਖਿਆ ਐਂਡ ਮਾਰਨਿੰਗ 'ਚ ਮੈਂ ਸਟਿਕ ਲੈਣੀ, ਤੁਰੇ ਜਾਣਾ, ਕਰਨੀ ਹੀ ਕਰਨੀ ਹੈ twenty to twenty-five minutes walk, ਦੋ ਤਿੰਨ ਚੱਕਰ ਆਪਣੇ ਆਲੇ ਦੁਆਲੇ ਲਾਉਣਾ।
ਹਾਂਜੀ
ਮੈਨੂੰ ਲੱਗਦਾ ਕਿ ਅਗਰ ਅਸੀਂ ਡਾਕਟਰ ਕੋਲ ਜਾਂਦੇ ਹਾਂ, ਤਾਂ ਮੈਂ ਆਪਣੀ ਐਗਜ਼ਾਮਪਲ ਇਸ ਕਰਕੇ ਦੇ ਰਹੀ ਹਾਂ ਕਿ ਜੋ ਪ੍ਰਿਸਕ੍ਰਾਈਬ ਕਰਦਾ ਤਾਂ we have to obey that.
ਉਹਨੂੰ ਮੰਨੋ ਵੀ ਜ਼ਰੂਰ।
ਹਾਂਜੀ।
ਇਹ ਨਹੀਂ ਵੀ ਡਾਕਟਰ ਕੋਲ ਲਿਖਾ ਕੇ ਲੈ ਆਂਦਾ ਤੇ ਮੁੜ ਕੇ ਠੀਕ ਹੈ ਜੀ, ਕੋਈ ਗੱਲ ਨਹੀਂ। ਸੋ ਅਗਰ ਅਸੀਂ ਬਾਡੀ ਨੂੰ ਕੰ- ਆਪਣੇ ਰੱਖੋ ਵੀ ਮੇਰੀ ਬਾਡੀ ਮੇਰੇ ਨਾਲ ਚੱਲਦੀ ਰਵੇ, ਮੇਰੇ ਅਮ, ਹਮੇਸ਼ਾ ਮੈਨੂੰ ਜਵਾਨ ਰੱਖੇ, ਜਵਾਨ ਤਾਂ ਨਹੀਂ ਪਰ ਚਲੋ ਆਪਣੇ ਨਿੱਤ ਦੇ ਕੰਮ ਕਰਾਵੇ, ਤਾਂ ਮੈਨੂੰ ਲੱਗਦਾ ਜੋ ਡਾਕਟਰ ਸਾਹਿਬ ਕਹਿ ਰਹੇ ਨੇ ਉਹਨਾਂ ਦੀ ਗੱਲ ਜ਼ਰੂਰ ਸੁਣ ਲਿਆ ਜੇ। ਸੋ ਬਹੁਤ ਅੱਛੀਆਂ ਗਗਨਦੀਪ ਜੀ ਨੇ ਗੱਲਾਂ ਕੀਤੀਆਂ। ਤੇ ਗਗਨਦੀਪ, ਆਪਾਂ ਇਹ ਵੀ ਕਹਿ ਸਕਦੇ ਹੁੰਦੇ ਹਾਂ ਕਿ ਜਿਵੇਂ ਡਾਕਟਰ ਸਾਹਿਬ ਨੇ ਕਿਹਾ ਕਿ it can't be cured, it can only be controlled, so we have to live with that.
ਹਾਂਜੀ ma'am.
ਉਹਦੇ ਨਾਲ ਹੀ ਰਹਿਣਾ। ਇਹਦੇ ਲਈ ਵੀ ਇੱਕ ਨਿੱਕੀ ਜਿਹੀ ਗੱਲ ਹੈ ਕਿ we can't escape back pain, battle through it and you get stronger.
ਹਾਂਜੀ।
ਲੜੋ, ਇਹਦਾ ਮੁਕਾਬਲਾ ਕਰੋ, ਤੁਸੀਂ ਸਟਰੋਂਗ ਹਾਵੀ ਨਾ ਹੋਣ ਦਿਓ ਤੇ ਤੁਸੀਂ ਤਾਕਤਵਰ ਹੋ ਜਾਓਗੇ।
ਆਪਣੇ ਉੱਪਰ ਹਾਵੀ ਨਾ ਹੋਣ ਦਿਓ।
ਤੇ ਜੇ ਕਹੋ ਹਾਏ ਮੇਰਾ ਲੱਕ ਦੁਖਦਾ, ਲੱਕ ਦੁਖਦਾ, ਤਾਂ ਮੈਂਟਲੀ ਵੀ ਬੰਦਾ ਹੋ ਜਾਂਦਾ। ਕੀ ਖਿਆਲ ਤੁਹਾਡਾ, ਦਿਮਾਗੀ ਤੌਰ ਤੇ ਵੀ ਅਸੀਂ ਬਿਮਾਰੀ ਨੂੰ ਵਧਾ ਲੈਂਦੇ ਹਾਂ ਮੈਂਟਲੀ?
ਹਾਂਜੀ ਮੈਮ, ਜਦ ਤੁਹਾਡੀ day to day movement hamper ਹੁੰਦੀ ਹੈ ਨਾ, ਤੁਸੀਂ ਬੈੱਡ ਤੇ ਖੜੇ ਹੋ ਰਹੇ ਹੋ, ਤੁਹਾਨੂੰ ਦਰਦ ਹੋ ਰਿਹਾ, ਤੁਸੀਂ ਥੋੜਾ ਜਿਹਾ ਵਾਕ ਕਰ ਰਹੇ ਹੋ, ਤਾਂ ਉਹ ਤੁਹਾਨੂੰ ਮੈਂਟਲੀ ਵੀ ਬਹੁਤ ਡਿਸਟਰਬ ਕਰਦੀ ਹੈ ਔਰ ਡਾਊਨ ਕਰਦੀ ਹੈ, Because ਤੁਹਾਡੇ ਨਾਰਮਲ ਐਕਟੀਵਿਟੀਜ਼ ਵਿੱਚ ਤੁਸੀਂ ਅਨਕੰਫਰਟੇਬਲ ਹੋ, you are in pain.
ਹਾਂ, ਡਾਊਨ ਕਰ। ਹੂੰ ਹੂੰ
ਇਸ ਲਈ ਲਾਈਕ ਉਹਨੂੰ ਟਰੀਟ ਕਰਾਓ, ਉਹਨੂੰ ਟਰੀਟ ਕਰੋ, don't let it continue. ਮਤਲਬ you don't have to live with it, it is treatable.
ਹਾਂ,
ਤੁਸੀਂ ਉਹਨੂੰ ਇਫ ਅਗਰ ਪੇਨ ਸਕੇਲ ਅਸੀਂ ਜੇ ਪੇਨ ਘਟਾ ਸਕਦੇ ਹਾਂ, ਹਾਂਜੀ, ਉਹਨੂੰ ਮੈਨੇਜੇਬਲ ਕਰ ਸਕਦੇ ਹਾਂ।
ਮਤਲਬ ਅਸੀਂ ਪੇਨ ਘਟਾ ਸਕਦੇ ਆ, ਐਕਿਊਟ ਤੋਂ ਅਸੀਂ ਕ੍ਰੋਨਿਕ ਬਣਾ ਸਕਦੇ ਆ। ਹੂੰ
ਮਤਲਬ ਥੋੜਾ ਥੋੜਾ ਜਿਹਾ ਸਟਿਫਨੈਸ ਬਾਡੀ ਵਿੱਚ ਰਹੇ, one pain scale one to ten ਪਰ ਤੁਸੀਂ ਟੂ ਔਰ ਥ੍ਰੀ ਲੈਵਲ ਤੱਕ ਬੈਕ ਏਕ ਨੂੰ ਲਿਆ ਸਕਦੇ ਹੋ, ਵਿਚ is manageable. ਤੁਸੀਂ ਆਪਣੇ ਨਾਰਮਲ ਐਕਟੀਵਿਟੀਜ਼ ਕੰਫਰਟੇਬਲੀ ਕਰ ਰਹੇ ਹੋ, ਤੁਸੀਂ ਆਪਣਾ ਹਰ ਡਰਾਈਵਿੰਗ, ਵਾਕਿੰਗ, ਆਪਣੀ ਘਰ ਦੀ ਐਕਟੀਵਿਟੀ ਸਭ ਆਰਾਮ ਨਾਲ ਕਰ ਰਹੇ ਹੋ ਵਿਦਆਊਟ ਪੇਨ। ਥੋੜੀ ਬਹੁਤ ਬਾਡੀ ਵਿੱਚ ਸਟਿਫਨੈਸ ਤੁਹਾਡੀ ਜੇ ਬਣੀ ਹੋਈ ਹੈ, you will get adjusted to that.
ਤੇ ਇੱਕ ਹੋਰ ਵੀ ਚੀਜ਼ ਹੈ ਕਿ ਮੈਨੂੰ ਲੱਗਦਾ ਜਿਵੇਂ ਵੱਧਦੀ ਉਮਰ ਦੇ ਨਾਲ ਜ਼ਿਆਦਾ ਹੁੰਦਾ, ਜਦੋਂ ਦੁੱਖ ਦਰਦ ਹੁੰਦੀ ਹੈ, ਰੈਸਟ ਕਰ ਲਓ।
ਰੈਸਟ ਕਰੋ।
ਹਾਂ, ਮੈਨੂੰ ਲੱਗਦਾ ਪਹਿਲਾਂ ਹੁੰਦਾ ਵੀ ਆਹ ਵੀ ਕਰ ਲੈ, ਆਹ ਵੀ ਕਰ ਲੈ, then rest ਕਰਾਂਗੇ, ਪਰ ਹੁਣ ਮੈਂ ਮਹਿਸੂਸ ਕਰਦੀ ਕਿ ਨਹੀਂ, ਪਹਿਲਾਂ ਰੈਸਟ ਕਰ ਲਵਾਂ, ਬਾਕੀ ਫਿਰ ਕਰ ਲਵਾਂਗੇ।
ਹਾਂਜੀ, ਨਹੀਂ, ਰੈਸਟ ਕਰੋ।
ਸੋ ਇਹ ਇੱਕ ਥੋੜਾ ਜਿਹਾ ਲਾਈਫ ਸਟਾਈਲ ਚੇਂਜ ਕਰਨਾ ਜ਼ਰੂਰੀ ਹੈ।
ਹਾਂਜੀ, listen to your body,
Listen to your body, it speaks.
it speaks.
ਹਾਂ, ਤੁਹਾਡਾ ਸਰੀਰ ਬੋਲਦਾ ਹੈ, ਇਹਦੀ ਸੁਣੋ।
ਆਪਣੀ ਬਾਡੀ ਸੁਣੋ।
ਇਹ ਗੱਲ ਗਗਨਦੀਪ ਕਹਿ ਰਹੇ ਨੇ, ਮੈਂ ਤਾਂ ਇਹਨਾਂ ਕੋਲੋਂ ਸੁਣ ਹੀ ਰਹੀ ਹਾਂ। ਤੇ ਗਗਨ, ਮੈਨੂੰ ਲੱਗਦਾ ਕਿ ਗੱਲਬਾਤ ਆਪਾਂ ਸਮਾਪਤ ਕਰਾਂਗੇ, ਕਾਫੀ ਕੁਝ ਗੱਲਾਂ ਹੋ ਗਈਆਂ। ਤੁਸੀਂ ਜਾਂਦੇ ਜਾਂਦੇ ਕੋਈ ਖੂਬਸੂਰਤ ਜਿਹੀ ਹੋਰ ਇਹਦੇ ਬਾਰੇ ਟਿਪ ਦੇ ਜਾਓ।
ਹਾਂਜੀ। Backache, uh, if you are suffering from backache, it, don't let it take over your life.
Okay
You manage it, don't let it manage you.
Okay, ਹਾਂ, ਇਹ ਇਹ ਪੀੜ ਨਾ ਤੁਹਾਨੂੰ ਮੈਨੇਜ ਕਰੇ, ਤੁਸੀਂ ਪੀੜ ਨੂੰ ਮੈਨੇਜ ਕਰਨਾ। ਸੋ ਦੇਖੋ, ਦੁੱਖ ਕੋਈ ਵੀ ਆ ਜਾਂਦਾ ਹੈ, ਕਹਿੰਦੇ ਦੁੱਖ ਆਉਂਦਾ ਘੋੜੇ ਦੀ ਚਾਲ ਹੈ ਤੇ ਜਾਂਦਾ ਕੀੜੀ ਦੀ ਚਾਲ ਹੈ। ਸੋ ਉਸ ਕੀੜੀ ਦੀ ਚਾਲ, ਇਹ ਜਾਣ ਵਾਲਾ ਦੁੱਖ ਜਿਹੜਾ, ਉਹਨੂੰ ਅਸੀਂ ਕੀੜੀ ਤੱਕ ਪਹੁੰਚਾਉਣ ਲਈ ਸਾਨੂੰ ਆਪ ਨੂੰ ਕਾਫੀ ਐਫਰਟ ਕਰਨੀ ਪੈਂਦੀ ਹੈ। ਹੱਡੀਆਂ ਦੀਆਂ ਜਿਹੜੀਆਂ ਬਿਮਾਰੀਆਂ ਨੇ, ਹੱਡੀ ਦਾ ਜਿਹੜਾ ਰੋਗ ਹੈ, ਕਿਸੇ ਵੀ ਕਿਸਮ ਦਾ ਹੋ ਜਾਏ, ਸ਼ਿਆਟਿਕ ਪੇਨ ਹੈ, ਤੁਹਾਡੀ Backpain ਹੈ, ਤੁਹਾਡਾ ਇੱਥੇ ਸਰਵਾਈਕਲ ਹੈ, ਇਹ ਸਾਰਾ ਕੁਝ ਸਾਡੇ ਸਰੀਰ ਦਾ ਜਿਹੜਾ ਤਣਾ ਹੈ, ਜਿਹਨੂੰ ਅਸੀਂ ਰੀੜ੍ਹ ਦੀ ਹੱਡੀ ਕਹਿੰਦੇ ਆ, ਇਹ ਸਾਰਾ ਉਹਦੇ ਨਾਲ ਸੰਬੰਧਿਤ ਹੈ। ਸੋ ਆਪਾਂ ਆਪਣਾ ਵੀ ਖਿਆਲ ਰੱਖੀਏ, ਆਪਣੇ ਬੱਚਿਆਂ ਦਾ ਵੀ ਇਹਦੇ ਸੰਬੰਧੀ ਜ਼ਰੂਰ ਬਰ ਜ਼ਰੂਰ ਖਿਆਲ ਰੱਖੋ ਕਿ ਕਿਤੇ ਬੱਚੇ ਤੇ ਨਹੀਂ ਸਾਡੇ ਜ਼ਿਆਦਾ ਇਸ ਤਰੀਕੇ ਦੇ ਹੋ ਗਏ। ਕੋਈ ਬੱਚੇ ਵੈਸੇ ਬੜੇ ਨਾਜ਼ੁਕ ਨੇ, ਹੱਡੀਆਂ ਵੈਸੇ ਬੜੀਆਂ ਨਾਜ਼ੁਕ ਨੇ ਉਹਨਾਂ ਦੀਆਂ। ਸੋ ਬਹੁਤ ਕੁਝ ਹੈ ਜਿਹਨੂੰ ਅਸੀਂ ਸੰਭਾਲ ਸਕਦੇ ਹਾਂ। ਵੈਸੇ ਤਾਂ ਲੋਕੀ ਬੜੇ ਅਵੇਅਰਡ ਨੇ, ਪਰ ਫਿਰ ਵੀ ਅਸੀਂ ਟਰਾਈ ਕੀਤਾ ਕਿ ਅਸੀਂ ਕੁਛ ਨਾ ਕੁਛ ਤੁਹਾਨੂੰ ਥੋੜ੍ਹੀ ਜਿਹੀ ਨੌਲੇਜ ਦਈਏ। ਉਮੀਦ ਹੈ ਤੁਹਾਨੂੰ ਪਸੰਦ ਆਈ ਹੋਣੀ ਹੈ। ਮਿਲਾਂਗੇ ਅਗਲੀ ਵਾਰ ਫਿਰ ਕਿਸੇ ਸੋਹਣੇ ਜਿਹੇ ਇਨਫੋਰਮੇਸ਼ਨ ਦੇ ਨਾਲ। ਲੈਂਦੇ ਹਾਂ ਛੁੱਟੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ।